ਤੁਸੀਂ ਜੁੜੇ ਹੋ nirpakh post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਰੋਜ਼ਾਨਾ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ nirpakhtalk। ਅਹਿਮ ਖਬਰਾਂ ਤੇ ਅਸੀਂ ਚਰਚਾ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ ਔਰ ਉਹਨਾਂ ਖਬਰਾਂ ਤੇ ਡੂੰਘਾਈ ਦੇ ਨਾਲ ਵਿਸ਼ਲੇਸ਼ਣ ਕਰਨ ਲਈ ਸਾਡੇ ਨਾਲ ਮਾਹਿਰ ਰਿਪੋਰਟਰ ਜਗਸੀਰ ਸਿੰਘ ਸੰਧੂ ਜੁੜਦੇ ਨੇ। ਸਰ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ nirpakh post ਤੇ।
ਧੰਨਵਾਦ ਰਾਜਵਿੰਦਰ। nirpakh post ਦੇ ਸਾਰੇ ਸਤਿਕਾਰਤ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਜਗਸੀਰ ਸਰ, ਕਾਫੀ ਸਾਰੀਆਂ ਖਬਰਾਂ ਹੈ ਅੱਜ। ਪਹਿਲੀ ਜਿਹੜੀ ਰਾਹਤ ਦੀ ਖਬਰ ਹੈ ਉਹ ਉਹਨਾਂ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ, ਉਹਨਾਂ ਇਲਾਕਿਆਂ ਦੇ ਲੋਕਾਂ ਨਾਲ ਜੁੜੀ ਹੋਈ ਹੈ ਜਿੱਥੇ ਹੜ੍ਹਾਂ ਨੇ ਬਹੁਤ ਜ਼ਿਆਦਾ ਮਾਰ ਕੀਤੀ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਹੜ੍ਹਾਂ ਤੋਂ ਬਾਅਦ ਬਹੁਤ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਏਗਾ। ਖਾਸ ਕਰਕੇ ਜੇਕਰ ਖੇਤੀ ਦੀ ਗੱਲ ਕੀਤੀ ਜਾਵੇ ਤਾਂ ਆਲਮੋਸਟ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਖਰਾਬ ਹੋ ਗਈਆਂ ਤੇ ਅਗਲੇ ਛੇ ਮਹੀਨੇ ਵੀ ਇਹ ਲੱਗਦਾ ਸੀ ਕਿ ਕਿਸਾਨ ਆਪਣੀਆਂ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਬੀਜ ਨਹੀਂ ਪਾਉਣਗੇ, ਕਿਉਂਕਿ ਖੇਤ ਨੂੰ ਵੀ ਤਿਆਰ ਕਰਨਾ ਹੈ, ਮਿੱਟੀ ਜਮ੍ਹਾਂ ਹੋ ਜਾਂਦੀ ਹੈ। ਪਰ ਹੁਣ ਜਿਹੜੀ ਸਰਕਾਰ ਦੇ ਵੱਲੋਂ ਰਾਹਤ ਦੀ ਖਬਰ ਮਿਲੀ ਹੈ ਕਿ ਕਿਸਾਨਾਂ ਨੂੰ ਚੰਗੇ ਬੀਜ ਆ ਜਿਹੜੇ ਮੁਹੱਈਆ ਕਰਵਾਏ ਜਾਣਗੇ। ਇਸ ਤੋਂ ਇਲਾਵਾ ਜਿਹੜੇ ਦੂਜੇ ਕਿਸਾਨ ਆ ਉਹਨਾਂ ਨੂੰ ਪੰਜਾਹ ਪਰਸੈਂਟ ਸਬਸਿਡੀ ਤੇ ਜਿਹੜੇ ਬੀਜ ਆ ਮੁਹੱਈਆ ਕਰਵਾਏ ਜਾਣਗੇ। ਤਾਂ ਤੁਸੀਂ ਇਸ ਰਾਹਤ ਦੀ ਖਬਰ ਬਾਰੇ ਕੀ ਕਹਿਣਾ ਚਾਹੋਗੇ ਕਿ ਕਿੰਨੀ ਕੁ ਰਾਹਤ ਮਿਲੇਗੀ ਇਸ ਦੇ ਨਾਲ ਕਿਸਾਨਾਂ ਨੂੰ?
ਦੇਖੋ ਰਾਜਵਿੰਦਰ, ਸਭ ਤੋਂ ਵੱਡੀ ਸਮੱਸਿਆ ਤਾਂ ਹੁਣ ਉਸ ਤੋਂ ਬਾਅਦ ਇਹੀ ਹੈ ਕਿ ਜਦੋਂ ਹੜ੍ਹ ਜਿਹੜੀ ਮਾਰੀ ਜ਼ਮੀਨ ਹੈਗੀ ਉਹਨੂੰ ਪਹਿਲਾਂ ਤਾਂ ਵਾਹੀਯੋਗ ਬਣਾਉਣਾ, ਉਹਦੇ ਵਿੱਚੋਂ ਰੇਤ ਆ ਜਿਹੜੀ ਉਹ ਕੱਢਣੀ ਅਤੇ ਉਸ ਤੋਂ ਬਾਅਦ ਅਗਲੀ ਫਸਲ ਬੀਜਣ ਦੀ ਸਮੱਸਿਆ। ਸੋ ਇਹ ਬਹੁਤ ਵੱਡੀ ਦਿੱਕਤ ਜਿਹੜੀ ਸਭ ਤੋਂ ਵੱਡੀ ਇਹੀ ਹੈ ਵੀ ਜਿਹੜੀ ਮਗਰਲੀ ਫਸਲ ਸੀ ਉਹ ਤਾਂ ਮਾਰੀ ਗਈ। ਹੁਣ ਜਿਹੜੇ ਚੌਲਾਂ ਦੀ ਫਸਲ ਸੀਗੀ, ਧਾਨ ਦੀ ਫਸਲ ਸੀ, ਉਹ ਤਾਂ ਇੱਕ ਤਰ੍ਹਾਂ ਨਾਲ ਖਤਮ ਹੋ ਗਈ, ਮਤਲਬ ਹੜ੍ਹਾਂ ਦੇ ਪਾਣੀਆਂ ਨੇ ਉਹ ਉਹਦਾ ਬਰਬਾਦ ਕਰ ਹੀ ਦਿੱਤੀ ਆ। ਹੁਣ ਅਗਲੀ ਫਸਲ ਬੀਜਣ ਦਾ ਜਿਹੜੀ ਸਮੱਸਿਆ ਉਹ ਵੱਡੀ ਪੱਧਰ 'ਤੇ ਹੋ ਜਾਣੀ ਆ। ਅਤੇ ਇਹਦੇ ਨਾਲ ਨਾਲ ਉਦੋਂ ਵੱਡੀ ਜਿਹੜੀ ਦਿੱਕਤ ਇਹ ਆਉਂਦੀ ਆ ਵੀ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਉਹ ਹੜ੍ਹਾਂ ਦਾ ਪਾਣੀ ਆ ਜਿਹੜਾ ਘਰਾਂ ਦੇ ਵਿੱਚ ਵੜ ਜਾਂਦਾ ਅਤੇ ਤਕਰੀਬਨ ਹਰ ਕਿਸਾਨ ਨੇ ਆਪਣੇ ਕਣਕ ਦਾ ਬੀਜ ਆ ਜਿਹੜਾ ਉਹ ਘਰਾਂ ਦੇ ਵਿੱਚ ਹੀ ਸਟੋਰ ਕੀਤਾ ਹੁੰਦਾ ਗਾ। ਬਹੁਤੇ ਜਿਸ ਤਰ੍ਹਾਂ ਦੇ ਸਾਡੇ ਹੁਣ ਰਵਾਇਤੀ ਜੇ ਆਪਾਂ ਕਹਿ ਦਈਏ ਜਿਹੜਾ ਸਿਸਟਮ ਆ ਉਹਦੇ ਵਿੱਚ ਇਹ ਹੈ ਵੀ ਜਿਹੜੇ ਲੋਹੇ ਦੇ ਢੋਲ ਨੇਗੇ ਉਹਨਾਂ ਦੇ ਵਿੱਚ ਅਸੀਂ ਕਣਕ ਭਰ ਕੇ ਜਿਹੜਾ ਬੀਜ ਦੀ ਵੱਖਰੀ ਕਣਕ ਆ ਉੱਪਰ ਰੱਖ ਲੈਂਦੇ ਹਾਂ, ਉਹਨੂੰ ਕੋਈ ਦਵਾਈ ਦਵੂਈ ਲਾ ਦਈਦੀ ਆ ਤਾਂ ਕਿ ਉਹਨੂੰ ਕੋਈ ਇਸ ਤਰ੍ਹਾਂ ਦਾ ਬਾਹਰੋਂ ਕੋਈ ਜਿਹੜਾ ਜੀਅ ਜੰਤ ਨਾ ਲੱਗੇ ਉਹਨੂੰ, ਸੁਸਰੀ ਵਗੈਰਾ ਨਾ ਲੱਗੇ, ਖਰਾਬ ਨਾ ਹੋਵੇ ਅਤੇ ਉਹਦੀ ਗੁਣਵੱਤਾ ਬਣੀ ਰਹੇ। ਸੋ ਹੁਣ ਜਦੋਂ ਪਾਣੀ ਘਰਾਂ ਦੇ ਵਿੱਚ ਆ ਵੜਿਆ ਤਾਂ ਉਹ ਸਾਰੇ ਦਾ ਸਾਰਾ ਜਿਹੜਾ ਉਹ ਬੀਜ ਆ ਉਹ ਖਰਾਬ ਹੋ ਗਿਆ ਅਤੇ ਬਹੁਤ ਵੱਡੀ ਸਮੱਸਿਆ ਹੁੰਦੀ ਆ ਕਿਉਂਕਿ ਕਣਕ ਦਾ ਜਿਹੜਾ ਬੀਜ ਆ ਪੈਂਦਾ ਵੀ ਕਾਫੀ ਹੈ, ਕਿੱਲੇ ਦੇ ਵਿੱਚ ਤਕਰੀਬਨ ਇੱਕ ਮਣ ਦੇ ਕਰੀਬ ਪੈ ਜਾਂਦਾ। ਜੇ ਆਪਾਂ ਇੱਕ ਹੈਕਟਰ ਦੇ ਵਿੱਚ ਇੱਕ ਕੁਆਂਟਲ ਜਿਹੜਾ ਪ੍ਰਤੀ ਹੈਕਟਰ ਇੱਕ ਕੁਆਂਟਲ ਬੀਜ ਆ ਜਿਹੜਾ ਉਹ ਕਣਕ ਦਾ ਤਕਰੀਬਨ ਵਰਤਿਆ ਜਾਂਦਾ ਹੈਗਾ। ਸੋ ਬੜੀ ਵੱਡੀ ਪੱਧਰ ਦੇ ਉੱਪਰ ਇਹਦੀ ਜਿਹੜੀ ਜ਼ਰੂਰਤ ਆ ਉਹ ਪੈਂਦੀ ਹੈਗੀ। ਸੋ ਸ ਪੰਜਾਬ ਸਰਕਾਰ ਦਾ ਬੜਾ ਵਧੀਆ ਫੈਸਲਾ ਹੈਗਾ ਕਿ ਉਹਨਾਂ ਨੇ ਜਿਸ ਤਰ੍ਹਾਂ ਭਗਵੰਤ ਸਿੰਘ ਮਾਨ ਹੋਣਾਂ ਦਾ ਫੈਸਲਾ ਆਇਆ ਕੱਲ੍ਹ, ਮਗਰ ਜਿਹੜੀ ਕੈਬਨਿਟ ਦੀ ਮੀਟਿੰਗ ਸੀ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਹੈਗਾ ਕਿ ਚੰਗੀ ਕਿਸਮ ਦੇ ਜਿਹੜੇ ਬੀਜ ਆ ਉਹ ਮੁਹੱਈਆ ਕਰਾਏ ਜਾਣਗੇ। ਪੰਜ ਲੱਖ ਏਕੜ ਜ਼ਮੀਨ ਦੀ ਉਹਨਾਂ ਨੇ ਗੱਲ ਕੀਤੀ ਹੈਗੀ ਅਤੇ ਇਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਬਾਕੀ ਦੇ ਜ਼ਿਲ੍ਹੇ ਆ ਉਹਨਾਂ ਨੂੰ ਵੀ ਜਿਹੜਾ ਪੰਜਾਹ ਫੀਸਦੀ ਜਿਹੜੀ ਸਬਸਿਡੀ ਆ ਉਹਦੇ ਉੱਪਰ ਮਤਲਬ ਉਸੇ ਤਰ੍ਹਾਂ ਪਹਿਲਾਂ ਵੀ ਦਿੱਤਾ ਜਾਂਦਾ ਅਤੇ ਸਤਾਰਾਂ ਕਰੋੜ ਕਰੋੜ ਰੁਪਈਆ ਇਹ ਰੱਖਿਆ ਹੋਇਆ ਵੀ ਜਿਹੜੇ ਹੋਰ ਜ਼ਿਲ੍ਹੇ ਨੇ ਉਹਨਾਂ ਨੂੰ ਵੀ ਜਿਹੜਾ ਮਤਲਬ ਬੀਜ ਆ, ਜਿੱਥੇ ਹੜ੍ਹ ਨਹੀਂ ਵੀ ਆਏ ਉੱਥੇ ਵੀ ਬੀਜ ਆ ਜਿਹੜੇ ਪੰਜਾਹ ਪੰਜਾਹ ਪਰਸੈਂਟ ਸਬਸਿਡੀ ਦੇ ਉੱਪਰ ਪਹਿਲਾਂ ਵੀ ਦਿੱਤੇ ਜਾਂਦੇ ਆ। ਇਸ ਵਾਰ ਵੀ ਜਿਹੜਾ ਸਰਕਾਰ ਦਾ ਇਹ ਇੱਕ ਉਹਨਾਂ ਇਲਾਕਿਆਂ ਦੇ ਲਈ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਰਾਹਤ ਵਾਲੀ ਗੱਲ ਹੈ ਕਿ ਉਹਨਾਂ ਨੂੰ ਵੀ ਉਸੇ ਤਰ੍ਹਾਂ ਬੀਜ ਆ ਜਿਹੜੇ ਉਹ ਦਿੱਤੇ ਜਾਣਗੇ। ਸੋ ਵੱਡਾ ਫੈਸਲਾ ਮਤਲਬ ਆਪਾਂ ਮੰਨ ਸਕਦੇ ਹਾਂ, ਕਿਉਂਕਿ ਜਿਹੜਾ ਇਹਦੇ ਨਾਲ ਨਾਲ ਹੋਰ ਜਿਹੜੇ ਐਨ ਜੀ ਓ ਹੈ ਜਾਂ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਮਸਲਨ ਜੇ ਅਸੀਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਵੀ ਇਸ ਤਰ੍ਹਾਂ ਦਾ ਇੱਕ ਐਲਾਨ ਆ ਜਿਹੜਾ ਕੀਤਾ ਗਿਆ ਕਿ ਉਹ ਵੱਡੀ ਪੱਧਰ ਦੇ ਉੱਪਰ ਬੀਜ ਆ ਜਿਹੜੇ ਉਹ ਮੁਹੱਈਆ ਕਰਾਉਣਗੇ। ਇਹਦੇ ਨਾਲ ਨਾਲ ਕੁਝ ਕਿਸਾਨ ਜਥੇਬੰਦੀਆਂ ਵੀ ਇਹਦੇ ਵਿੱਚ ਨਿੱਤਰੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਕੁਝ ਖਬਰਾਂ ਲੱਗੀਆਂ ਸੀਗੀਆਂ, ਜਿਹੜੀ ਕਿਸਾਨ ਯੂਨੀਅਨ ਡਕੌਂਦਾ ਮਨਜੀਤ ਸਿੰਘ ਧਨੇਰ ਹੋਣਾਂ ਦੀ ਅਗਵਾਈ ਵਾਲੀ, ਕਿਉਂਕਿ ਉਹ ਵੀ ਦੋ ਹੋ ਗਈਆਂ ਨੇ ਕਿਸਾਨ ਯੂਨੀਅਨ ਡਕੌਂਦਾ, ਇੱਕ ਬੂਟਾ ਸਿੰਘ ਬੁਰਜਗਿੱਲ ਵਾਲੀ, ਇੱਕ ਮਨਜੀਤ ਸਿੰਘ ਧਨੇਰ ਹੋਣਾਂ ਵਾਲੀ ਹੈ, ਜਿਹਦੇ ਮਨਜੀਤ ਸਿੰਘ ਧਨੇਰ ਹੋਣੀਂ ਪ੍ਰਧਾਨ ਆ। ਉਹਨਾਂ ਵੱਲੋਂ ਕੁਝ ਇਲਾਕਿਆਂ ਦੇ ਵਿੱਚ ਮੱਕੀ ਦੇ ਬੀਜ ਵੀ ਦਿੱਤੇ ਗਏ ਨੇ ਤਾਂ ਕਿ ਜਿਹੜੀ ਇਹ ਇੱਕ ਫਸਲ ਉਦੋਂ ਪਹਿਲਾਂ ਜਿਹੜੀ ਜਿੱਥੇ ਰੇਤ ਨਹੀਂ ਆਈ ਹੈ, ਫਸਲਾਂ ਮਤਲਬ ਮਰ ਗਈਆਂ ਨੇਗੀਆਂ, ਚੌਲਾਂ ਦੀ ਫਸਲ ਤਾਂ ਮਰ ਚੁੱਕੀ ਹੈ ਪਰ ਰੇਤ ਨਹੀਂ ਆਈ ਆ, ਉਹ ਪਾਣੀ ਸੁੱਕਣ ਤੋਂ ਬਾਅਦ ਮਤਲਬ ਉੱਥੇ ਇੱਕ ਫਸਲ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਕੁਝ ਨਾ ਕੁਝ ਭਰਪਾਈ ਹੋ ਸਕਦੀ ਹੈ। ਉਹਨਾਂ ਵੱਲੋਂ ਮੱਕੀ ਦਾ ਬੀਜ ਆ ਜਿਹੜਾ ਉਹ ਵੀ ਮੁਹੱਈਆ ਕਰਵਾਇਆ ਗਿਆ। ਸੋ ਹੋਰ ਵੀ ਐਨ ਜੀ ਓ ਵੀ ਇਸ ਤਰ੍ਹਾਂ ਦੀ ਗੱਲ ਆ ਜਿਹੜੀ ਉਹ ਕਰ ਰਹੇ ਨੇ, ਪਰ ਸਰਕਾਰ ਵੱਲੋਂ ਕਿਉਂਕਿ ਵੱਡਾ ਜਿਹੜਾ ਇਨਫਰਾਸਟਰਕਚਰ ਉਹ ਸਰਕਾਰ ਕੋਲ ਹੀ ਹੁੰਦਾ, ਸਰਕਾਰ ਕੋਲ ਸਾਰਾ ਤਾਮ ਝਾਮ ਖੇਤੀਬਾੜੀ ਮਹਿਕਮਾ ਹੁੰਦਾ, ਹੋਰ ਵੀ ਮਤਲਬ ਹਰ ਤਰ੍ਹਾਂ ਦੇ ਉਹ ਮੁਹੱਈਆ ਕਰਾ ਸਕਦੇ ਆ ਸਾਧਨ ਜਿਹੜੀ ਸਰਕਾਰ ਹੈਗੀ। ਅਤੇ ਸਰਕਾਰ ਵੱਲੋਂ ਜਦੋਂ ਇਸ ਪਾਸੇ ਵੱਲ ਧਿਆਨ ਦਿੱਤਾ ਜਾ ਰਿਹਾ ਤਾਂ ਇਹਦੇ ਨਾਲ ਅਗਲੀ ਫਸਲ ਬੀਜਣ ਦੇ ਵਿੱਚ ਕਿਸਾਨਾਂ ਨੂੰ ਵੱਡੀ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ ਅਤੇ ਸਮੇਂ ਸਿਰ ਕਣਕ ਦੀ ਬਿਜਾਈ ਹੈ ਜਿਹੜੀ ਹੋ ਸਕੂਗੀ। ਪਰ ਉਸ ਤੋਂ ਪਹਿਲਾਂ ਜਿਹੜੇ ਖੇਤ ਤਿਆਰ ਕਰਨ ਵਾਲੀ ਗੱਲ ਆ ਉਹ ਵੱਡੇ ਪੱਧਰ 'ਤੇ, ਉਹ ਜੰਗੀ ਪੱਧਰ 'ਤੇ ਜਿਹੜਾ ਕੰਮ ਆ ਉਹ ਚੱਲ ਰਿਹਾ, ਜਿੱਥੇ ਸਰਕਾਰ ਵੱਲੋਂ ਵੀ ਉਹਨਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਐਨ ਜੀ ਓ ਵੱਲੋਂ ਵੀ ਕੀਤੀ ਜਾ ਰਹੀ ਹੈ, ਆਪਣੇ ਤੌਰ 'ਤੇ ਵੀ ਲੱਗਿਆ, ਕਿਸਾਨ ਜਥੇਬੰਦੀਆਂ ਵੀ ਲੱਗੀਆਂ। ਪੰਜਾਬ ਦੇ ਵਿੱਚੋਂ ਵੱਡੀ ਪੱਧਰ ਦੇ ਉੱਪਰ ਕਾਰ ਸੇਵਾ ਵਾਲੇ ਬਾਬਿਆਂ ਦੀ ਗੱਲ ਕਰ ਲਈਏ ਜਾਂ ਕੁਝ ਉਸ ਤਰ੍ਹਾਂ ਦੀਆਂ ਐਨ ਜੀ ਓ ਆ ਜਿਹੜਾ ਤੇਲ ਵਗੈਰਾ ਦੇ ਰਹੇ ਨੇਗੇ, ਸੋ ਉਹ ਵੱਡੀ ਪੱਧਰ ਦੇ ਉੱਪਰ ਜਿਹੜਾ ਖੇਤ ਠੀਕ ਕਰਨ ਦੇ ਲਈ, ਖੇਤ ਵਾਹੀਯੋਗ ਬਣਾਉਣ ਦੇ ਲਈ ਵੱਡੀ ਪੱਧਰ ਦੇ ਉੱਪਰ ਜਿਹੜੇ ਟਰੈਕਟਰ ਆ, ਅਸੀਂ ਰੋਜ਼ ਵੀਡੀਓ ਦੇਖਦੇ ਹਾਂ ਕਿ ਸੈਂਕੜਿਆਂ ਦੇ ਹਿਸਾਬ ਦੇ ਨਾਲ ਟਰੈਕਟਰ ਆ ਜਿਹੜੇ ਪੰਜਾਬ ਦੇ ਵਿੱਚੋਂ ਉਸ ਉਹਨਾਂ ਇਲਾਕਿਆਂ ਦੇ ਵਿੱਚ, ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਚਲੇ ਗਏ ਆ, ਜਿਹੜੇ ਉਹ ਜ਼ਮੀਨ ਨੂੰ ਤਿਆਰ ਕਰ ਰਹੇ ਆ ਤੇ ਤਿਆਰ ਕਰੀ ਜ਼ਮੀਨ ਤੋਂ ਬਾਅਦ ਫਿਰ ਇਹਦੀ ਜ਼ਰੂਰਤ ਪੈਣੀ ਹੈ। ਇਹਦੇ ਨਾਲ ਨਾਲ ਡੀ ਏ ਪੀ ਦੀ ਜ਼ਰੂਰਤ ਪੈਣੀ ਹੈ, ਕਿਉਂਕਿ ਕਣਕ ਦੀ ਬਿਜਾਈ ਦੇ ਨਾਲ ਜਿਹੜਾ ਡੀ ਏ ਪੀ ਖਾਦ ਆ ਉਹ ਨਾਲ ਹੀ ਬੀਜਿਆ ਜਾਂਦਾ ਹੈਗਾ ਤੇ ਡੀ ਏ ਪੀ ਦੀ ਵੀ ਇੱਕ ਤਰ੍ਹਾਂ ਸਰਕਾਰ ਨੂੰ ਇਸ ਪਾਸੇ ਵੱਲ ਵੀ ਧਿਆਨ ਦੇਣਾ ਪੈਣਾ ਕਿ ਡੀ ਏ ਪੀ ਆ ਜਿਹੜਾ ਉਹ ਵੀ ਉਹਨਾਂ ਲੋਕਾਂ ਨੂੰ ਮੁਹੱਈਆ ਕਰਾਇਆ ਜਾਵੇ, ਔਰ ਸ਼ੋਰਟ ਪੈ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ, ਥੁੜ ਹੋ ਜਾਂਦੀ ਹੈ, ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਕਿ ਜਿਹੜੀ ਕਿਸੇ ਤਰ੍ਹਾਂ ਦੀ ਘਾਟ ਹੈ ਜਿਹੜੀ ਡੀ ਏ ਪੀ ਦੀ ਵੀ ਨਾ ਆਵੇ, ਕਿਉਂਕਿ ਮਗਰਲੀ ਫਸਲ ਤਾਂ ਜਿਹੜੀ ਮਰ ਚੁੱਕੀ, ਹੁਣ ਮਰ ਗਈ ਹੈ, ਤੇ ਅਗਲੀ ਫਸਲ ਹੈ ਜਿਹੜੀ ਹਾੜੀ ਦੀ ਫਸਲ ਹੈ ਉਹ ਸਮੇਂ ਸਿਰ ਬੀਜੀ ਜਾ ਸਕੇ। ਇਹਦੇ ਲਈ ਸਰਕਾਰ ਵੱਲੋਂ ਜਿਹੜੇ ਕਦਮ ਚੱਕੇ ਜਾਣ ਦੇ ਜਾ ਰਹੇ ਨੇ ਉਹਦੀ ਸ਼ਲਾਘਾ ਵੀ ਕਰਨੀ ਬਣਦੀ ਹੈ, ਔਰ ਸਰਕਾਰ ਨੂੰ ਬੇਨਤੀ ਵੀ ਹੈ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਡੀ ਏ ਪੀ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਕਿੱਲਤ ਹੈ ਜਿਹੜੀ ਉਹ ਕਿਸਾਨਾਂ ਨੂੰ ਨਾ ਆਉਣ ਦਿੱਤੀ ਜਾਵੇ। ਜੀ ਰਾਜਵਿੰਦਰ।
ਹੂੰ ਬਿਲਕੁਲ ਸਰ, ਤੁਸੀਂ ਕਿਹਾ ਕਿ ਜਿਹੜੀ ਤਬਾਹੀ ਹੋਈ ਸੀ ਉਹ ਵੱਡੀ ਹੈ, ਬੇਸ਼ੱਕ ਬਹੁਤ ਸਾਰਾ ਸਾਨੂੰ ਵੀ ਦੱਸਿਆ ਮੁੜ ਲਿਆਉਣ ਲਈ ਸਰਕਾਰੀ ਉਪਰਾਲੇ ਕੀਤੇ ਜਾ ਰਹੇ ਨੇ। ਸਰ, ਜੇ ਓਵਰਆਲ ਆਪਾਂ ਦੇਖੀਏ, ਜਿਵੇਂ ਜ਼ਮੀਨਾਂ ਦਾ ਨੁਕਸਾਨ ਤਾਂ ਹੋਇਆ ਹੀ ਆ, ਲੋਕਾਂ ਦੇ ਘਰ ਵੀ ਢਹਿ ਗਏ ਆ, ਘਰਾਂ ਦੇ ਵਿੱਚ ਪਿਆ ਸਮਾਨ ਹੈ ਉਹ ਵੀ ਖਰਾਬ ਹੋ ਗਿਆ। ਜੇਕਰ ਓਵਰਆਲ ਆਪਾਂ ਦੇਖਦੇ ਹਾਂ ਜਿਹੜੀ ਮਦਦ ਐਨਜੀਓ ਵੱਲੋਂ ਦਿੱਤੀ ਜਾ ਰਹੀ ਆ, ਜਿਵੇਂ ਵੀ ਉਹਨਾਂ ਤੱਕ ਏਡ ਪਹੁੰਚ ਰਹੀ ਆ, ਤਾਂ ਕਿੰਨਾ ਸਮਾਂ ਅਜੇ ਵੀ ਉਹਨਾਂ ਨੂੰ ਲੱਗ ਸਕਦਾ ਹੈ ਮੁੜ ਲੀਹ ਤੇ ਆਉਣ ਤੇ?
ਦੇਖੋ ਜੀ, ਉਹ ਇੱਕ ਨਾ ਪੰਜਾਬੀ ਦੀ ਕਹਾਵਤ ਹੈ ਵੀ ਜੇ ਬਾਹਲਾ ਸਿਆਣਾ ਤਾਂ ਉੱਜੜ ਕੇ ਦੇਖ ਲੈ। ਸੋ ਇਹ ਇੱਕ ਤਰ੍ਹਾਂ ਨਾਲ ਉੱਜੜ ਕੇ ਵਸਣ ਵਾਲੀ ਗੱਲ ਹੈ, ਕਿਉਂਕਿ ਸਾਰਾ ਕੁਝ ਜਦੋਂ ਬਰਬਾਦ ਹੋ ਜਾਂਦਾ, ਦੁਬਾਰੇ ਘਰ ਵਸਾਉਣਾ, ਤਕਰੀਬਨ ਸਾਰਾ ਏ ਟੂ ਜ਼ੈਡ ਦੁਬਾਰੇ ਇੱਕ ਤਰ੍ਹਾਂ ਨਾਲ ਉਹ ਸ਼ੁਰੂ ਕਰਨਾ ਪੈਣਾ ਗਾ। ਹੁਣ ਸਾਡੇ ਕੁਝ ਮਿੱਤਰ ਇਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆਏ, ਉਹਨਾਂ ਨੇ ਦੱਸਿਆ ਕਿ ਫਾਜ਼ਿਲਕਾ ਵਾਲੇ ਪਾਸੇ ਆ ਜਿਹੜੇ ਗਰੀਬ ਤਬਕੇ, ਗਰੀਬ ਪਰਿਵਾਰ ਨੇਗੇ, ਉਹ ਲੋੜਵੰਦ ਪਰਿਵਾਰ ਨੇ, ਉਹ ਅਜੇ ਵੀ ਮਤਲਬ ਉਹਨਾਂ ਕੋਲੇ ਮੰਜੇ ਤੱਕ ਨਹੀਂ ਹੈ। ਸੋ ਕਿਉਂਕਿ ਉਹ ਸਾਰੇ ਹੜ੍ਹਾਂ ਦੇ ਵਿੱਚ ਮੰਜੇ ਆ ਜਿਹੜੇ ਉਹ ਰੁੜ ਗਏ ਨੇ ਪਾਣੀ ਦੇ ਵਿੱਚ ਜਾਂ ਖਰਾਬ ਹੋ ਗਏ ਨੇ, ਉਹ ਭੁੰਜੇ ਸੌਂ ਰਹੇ ਨੇਗੇ। ਸੋ ਇਸ ਤਰ੍ਹਾਂ ਦੀਆਂ ਬੜੀਆਂ ਵੱਡੀਆਂ ਦਿੱਕਤਾਂ ਨੇ, ਉਹਨਾਂ ਲੋਕਾਂ ਨੂੰ ਲੰਮਾ ਸਮਾਂ ਜਿਹੜਾ ਇਹਦਾ ਸੰਘਰਸ਼ ਹੈ ਉਹ ਕਰਨਾ ਪੈਣਾ। ਜ਼ਿੰਦਗੀ ਬੜੀ ਮਤਲਬ ਦੁਬਾਰੇ ਪਟੜੀ 'ਤੇ ਆਉਣ ਲਈ ਬਹੁਤ ਸਮਾਂ ਲੱਗ ਜਾਂਦਾ ਜੀ, ਜਦੋਂ ਇੱਕ ਵਾਰ ਇਸ ਤਰ੍ਹਾਂ ਉਹ ਮਤਲਬ ਕੋਈ ਨਾ ਕੋਈ ਵੱਡੀ ਤਰਾਸਦੀ ਆਉਂਦੀ ਹੈਗੀ। ਸੋ ਹੁਣ ਰਾਜਵਿੰਦਰ, ਇਹਦੇ ਨਾਲ ਇਹ ਵੀ ਆ ਵੀ ਘਰ ਆ ਜਿਹੜੇ ਚਾਹੇ ਜਿਹੜੇ ਢਹਿ ਗਏ ਉਹ ਤਾਂ ਢਹਿ ਗਏ, ਜਿਹੜੇ ਬਚੇ ਆ ਘਰ ਉਹਨਾਂ ਦੀਆਂ ਵੀ ਨਿਉਆਂ ਦੇ ਵਿੱਚ ਪਾਣੀ ਪੈ ਚੁੱਕਿਆ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਦਿੱਕਤਾਂ ਖੜ੍ਹੀਆਂ ਹੋਣਗੀਆਂ, ਕਿਸੇ ਦੀ ਕੋਈ ਕੰਧ ਡਿੱਗ ਗਈ, ਕਿਸੇ ਦਾ ਕੋਈ ਪਾਸਾ, ਕੋਈ ਕੰਧ ਥੱਲੇ ਬਹਿ ਗਈ, ਕੋਈ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਲਗਾਤਾਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਆਉਂਦੀਆਂ ਰਹਿਣਗੀਆਂ। ਇਹਦੇ ਨਾਲ ਨਾਲ ਦੂਸਰੀ ਵੱਡੀ ਜਿਹੜੀ ਸਮੱਸਿਆ ਹੁਣ ਉੱਥੇ ਇਹ ਪੈਦਾ ਹੋਣੀ ਉਹਨਾਂ ਇਲਾਕਿਆਂ ਦੇ ਵਿੱਚ ਕਿ ਸਰਦੀਆਂ ਜਿਹੜੀਆਂ ਸ਼ੁਰੂ ਹੋ ਜਾਣੀਆਂ, ਮਹੀਨੇ ਕੁ ਤੱਕ ਮਤਲਬ ਜ਼ਿਆਦਾ ਸਰਦੀਆਂ ਵਾਲਾ ਮੌਸਮ ਆ ਜਿਹੜਾ ਉਹ ਇੱਕ ਤਰ੍ਹਾਂ ਨਾਲ ਸ਼ੁਰੂ ਹੋ ਜਾਣਾ ਗਾ। ਅਤੇ ਹੁਣ ਜਿਹੜਾ ਉਹਨਾਂ ਦਾ ਸਰਦੀਆਂ ਵਾਲੇ ਕੱਪੜੇ ਆ, ਰਜਾਈਆਂ, ਗਦੈਲੇ ਆ, ਕੰਬਲ ਆ, ਉਹ ਸਾਰੇ ਖਰਾਬ ਹੋ ਚੁੱਕੇ ਨੇਗੇ। ਸੋ ਇਹ ਇਸ ਪਾਸੇ ਵੱਲ ਵੀ ਮਤਲਬ ਜਿਹੜੇ ਸਾਡੇ ਐਨ ਜੀ ਓ ਨੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਕਿਉਂਕਿ ਉਹਨਾਂ ਦੇ ਲਈ ਜਿਹੜਾ ਆਉਣ ਵਾਲਾ ਸਿਆਲ ਸਿਆਲ ਦਾ ਸਮਾਂ ਗਾ, ਉਹਦੇ ਲਈ ਗਰਮ ਕੱਪੜਿਆਂ ਦੀ, ਬਿਸਤਰਿਆਂ ਦੀ ਵੱਡੀ ਪੱਧਰ ਦੇ ਉੱਪਰ ਜ਼ਰੂਰਤ ਹੈ ਜਿਹੜੀ ਪੈਣੀ ਹੈ, ਕਿਉਂਕਿ ਉਹ ਜਦੋਂ ਪਾਣੀ ਘਰਾਂ ਦੇ ਵਿੱਚ ਵੜ ਜਾਂਦਾ ਤਾਂ ਉਹ ਸਾਰੇ ਦੇ ਸਾਰੇ ਜਿਹੜੇ ਕੱਪੜੇ ਆ ਉਹ ਸਾਰੇ ਦੇ ਸਾਰੇ ਤਕਰੀਬਨ ਖਰਾਬ ਹੋ ਗਏ, ਕਿਉਂਕਿ ਪੇਟੀ ਬੈੱਡਾਂ ਦੇ ਵਿੱਚ ਹੀ ਅੱਜ ਕੱਲ੍ਹ ਇਹ ਕੱਪੜੇ ਹੁੰਦੇ ਆ ਅਤੇ ਜਦੋਂ ਪਾਣੀ ਅੰਦਰ ਆ ਵੜਦਾ ਤਾਂ ਫਿਰ ਤੁਹਾਨੂੰ ਪਤਾ ਵੀ ਤਾਂ ਮਿੱਟੀ ਵਾਲਾ ਪਾਣੀ ਹੁੰਦਾ ਗਾ, ਜਿੱਥੇ ਵੀ ਉਹ ਪੈ ਗਿਆ ਉੱਥੇ ਸਾਰਾ ਕੁਝ ਉਹ ਜਿਹੜੇ ਕੱਪੜਿਆਂ ਨੂੰ ਲੱਗ ਗਿਆ ਉਹ ਗਲ ਜਾਂਦੇ ਨੇਗੇ। ਸੋ ਉਹਨਾਂ ਦੇ ਲਈ ਕਾਫੀ ਸਮੱਸਿਆਵਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਜ਼ਰੂਰ ਨੇਗੀਆਂ। ਇਹਦੇ ਨਾਲ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਪਸ਼ੂ ਜਿਹੜੇ ਹੈਗੇ ਨੇ ਉਹਨਾਂ ਦੀਆਂ ਸਮੱਸਿਆਵਾਂ ਆਉਣੀਆਂ ਨੇਗੀਆਂ, ਕੁਝ ਬਿਮਾਰੀਆਂ ਵੀ ਹੋ ਜਾਂਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਇਹ ਵੀ ਸੀਗਾ ਵੀ ਉਸ ਇਲਾਕੇ ਦੇ ਵਿੱਚ ਜਿਹੜਾ ਪਸ਼ੂ ਮਰ ਗਏ, ਉਹਨਾਂ ਦੀ ਬਦਬੂ ਉਹਨਾਂ ਜਾਨਵਰਾਂ ਦੀ, ਉਹ ਵੀ ਜਿਹੜੀ ਇੱਕ ਤਰ੍ਹਾਂ ਦੇ ਨਾਲ ਲੋਕਾਂ ਲਈ ਦਿੱਕਤਾਂ ਦਾ ਕਾਰਨ ਬਣ ਚੁੱਕੀ ਸੀ। ਸੋ ਇਹਦੇ ਨਾਲ ਨਾਲ ਡੇਂਗੂ ਦਾ ਇਹਨਾਂ ਦਿਨਾਂ ਦੇ ਵਿੱਚ ਹੋ ਜਾਂਦਾ, ਉਹ ਉਹ ਵੀ ਸਮੱਸਿਆ ਇੱਕ ਖੜ੍ਹੀ ਹੋਣੀ ਹੈਗੀ, ਕਿਉਂਕਿ ਮੱਛਰ ਬਹੁਤ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਸੋ ਉਹ ਕਾਫੀ ਕੁਝ ਮਤਲਬ ਜਿਹੜੀਆਂ ਵੱਡੀਆਂ ਦਿੱਕਤਾਂ ਨੇ ਉਹਨਾਂ ਲੋਕਾਂ ਦੇ ਲਈ ਅਜੇ ਖੜ੍ਹੀਆਂ ਨੇਗੀਆਂ। ਹੌਲੀ ਹੌਲੀ ਜ਼ਿੰਦਗੀ ਆ ਜਿਹੜੀ ਲੀਹ 'ਤੇ ਆਊਗੀ। ਜੀ ਰਾਜਵਿੰਦਰ। ਸੋ ਇਹਦੇ ਨਾਲ ਨਾਲ ਹੀ ਜੇ ਆਪਾਂ ਜ਼ਿਕਰ ਕਰਦੇ ਆਂਗੇ ਵੱਡਾ ਜਿਹੜਾ ਉੱਥੇ ਇਨਫਰਾਸਟਰਕਚਰ ਦੀ ਗੱਲ ਕਰੀਏ ਤਾਂ ਬਿਜਲੀ ਦਾ ਬਹੁਤ ਵੱਡਾ ਮੈਨੂੰ ਲੱਗਦਾ ਵੀ ਨੈਟਵਰਕ ਆ ਜਿਹੜਾ ਉਹ ਖਰਾਬ ਹੋ ਚੁੱਕਿਆ ਹੈਗਾ। ਉਹ ਉਹ ਵੀ ਸੈੱਟ ਕਰਨ ਦੇ ਵਿੱਚ ਕਾਫੀ ਲੰਮਾ ਸਮਾਂ, ਅੱਜ ਕੱਲ੍ਹ ਸਾਰਾ ਸਿਸਟਮ ਆ ਜਿਹੜਾ ਬਿਜਲੀ 'ਤੇ ਆ ਗਿਆ, ਉਹਨਾਂ ਦੀਆਂ ਮੋਟਰਾਂ ਚਾਹੇ ਹੁਣ ਮਤਲਬ ਇੱਕ ਵਾਰ ਫਸਲ ਜਿਹੜੀ ਬੀਜੀ ਜਾਣੀ ਆ, ਉਸ ਤੋਂ ਬਾਅਦ ਜੇ ਕਣਕ ਦੀ ਵੀ ਬਿਜਾਈ ਦੀ ਗੱਲ ਕਰਦੇ ਹਾਂ ਤਾਂ ਇਹਨੂੰ ਚਾਲੀ ਕੁ ਦਿਨਾਂ ਬਾਅਦ ਹੀ ਪਹਿਲਾ ਪਾਣੀ ਜਿਹੜਾ ਇਹਨੂੰ ਲਾਉਣ ਦੀ ਜ਼ਰੂਰਤ ਪੈ ਜਾਂਦੀ ਹੈ। ਜਿਉਂ-ਜਿਉਂ ਠੰਡ ਹੁੰਦੀ ਆ ਪਾਣੀ ਦੀ ਜ਼ਰੂਰਤ ਪੈਣੀ ਹੈਗੀ, ਅਤੇ ਫਿਰ ਉਹ ਜਿਹੜੀਆਂ ਮੋਟਰਾਂ ਦੇ ਉੱਪਰ ਮਤਲਬ ਸੀਗੀਆਂ ਮੋਟਰਾਂ ਖਤਮ ਹੋ ਚੁੱਕੀਆਂ ਨੇ, ਟਰਾਂਸਫਾਰਮਰ ਉਹ ਮਤਲਬ ਬਹਿ ਚੁੱਕੇ ਨੇਗੇ, ਬਿਜਲੀ ਦਾ ਸਾਰੇ ਦਾ ਸਾਰਾ ਇਨਫਰਾਸਟਰਕਚਰ ਇੱਕ ਤਰ੍ਹਾਂ ਚਰਮਰਾ ਗਿਆ ਗਾ। ਸੋ ਉਹਦੇ ਲਈ ਵੀ ਬੜਾ ਵੱਡਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਦਿੱਕਤਾਂ ਇਹ ਖੜ੍ਹੀਆਂ ਰਹਿਣਗੀਆਂ। ਜੀ ਰਾਜਵਿੰਦਰ।
ਸਰ, ਆਪਾਂ ਇੱਕ ਦਿਨ ਪਹਿਲਾਂ ਵੀ ਡਿਪੋਰਟੇਸ਼ਨ ਦੀ ਗੱਲ ਕੀਤੀ ਸੀ ਕਿ ਜਿਸ ਤਰ੍ਹਾਂ ਅਮਰੀਕਾ ਤੋਂ ਪਿਛਲੇ ਸਾਲ ਜਹਾਜ਼ ਭਰ ਭਰ ਕੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ, ਕਿਉਂਕਿ ਸਾਰੇ ਆਪਦੀ ਪੂੰਜੀ ਲਾ ਕੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਸੈਟਲ ਹੋਣ ਜਾਂਦੇ ਆ। ਅੱਜ ਹੁਣ ਜਿਹੜੀ ਖਬਰ ਆ ਰਹੀ ਹੈ ਕਿ ਤੀਹ ਸਾਲਾਂ ਤੋਂ ਉੱਥੇ ਰਹਿ ਰਹੀ ਇੱਕ ਬਜ਼ੁਰਗ ਮਹਿਲਾ, ਤਿਹੱਤਰ ਸਾਲ ਉਸ ਦੀ ਉਮਰ ਦੱਸੀ ਜਾਂਦੀ ਹੈ, ਹਰਜੀਤ ਕੌਰ ਹੈ, ਉਸ ਨੂੰ ਅੱਜ ਇੱਕ ਸੌ ਤਰੇਹਠ ਜਾਂ ਬਾਹਠ ਭਾਰਤੀ ਜਿਹੜੇ ਉਹਨਾਂ ਦੇ ਨਾਲ ਡਿਪੋਰਟ ਕੀਤਾ ਗਿਆ। ਦਿੱਲੀ ਹਵਾਈ ਅੱਡੇ ਤੇ ਉਹ ਪਹੁੰਚੇ ਆ ਔਰ ਰੂਟੀਨ ਚੈੱਕਅਪ ਦੇ ਦੌਰਾਨ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਉਸ ਤੋਂ ਬਾਅਦ ਉੱਥੇ ਵਿਰੋਧ ਪ੍ਰਦਰਸ਼ਨ ਵੀ ਸ਼ੁਰੂ ਹੁੰਦੇ ਆ। ਸਿੱਖ ਭਾਈਚਾਰੇ ਦੇ ਵਿੱਚ ਵੀ ਰੋਸ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬੇੜੀਆਂ ਬੇੜੀਆਂ ਲਾ ਕੇ ਡਿਪੋਰਟ ਕੀਤਾ ਗਿਆ ਔਰ ਤੀਹ ਸਾਲਾਂ ਤੋਂ ਰਹਿ ਰਹੇ ਸੀ ਔਰ ਕਿਹਾ ਜਾ ਰਿਹਾ ਕਿ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਉਹ ਰਹਿ ਰਹੇ ਸੀ, ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਵਾਪਸ ਭੇਜਿਆ ਗਿਆ ਹੈ ਔਰ ਡਿਪੋਰਟੇਸ਼ਨ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਹੈ?
ਦੇਖੋ ਜੀ, ਇਹ ਬੜੀ ਵੱਡੀ ਸਮੱਸਿਆ ਪੈਦਾ ਜਿਹੜੀ ਹੋ ਚੁੱਕੀ ਹੈਗੀ।
ਜੀ
ਮਤਲਬ ਇਹਨਾਂ ਦੀ ਜਿਹੜੀ ਅਰਜ਼ੀ ਸੀਗੀ, ਉਹ ਕਹਿੰਦੇ ਆ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਰੱਦ ਹੋ ਗਈ ਸੀ। ਉਸ ਤੋਂ ਬਾਅਦ ਇਹ ਦੱਸਿਆ ਜਾਂਦਾ ਵੀ ਇਹ ਜਿਹੜੀ ਮਾਤਾ ਗੀ, ਇਹ ਗੈਰ ਕਾਨੂੰਨੀ ਤੌਰ ਦੇ ਉੱਪਰ ਉੱਥੇ ਰਹਿ ਰਹਿ ਰਹੀ ਸੀਗੀ। ਸੋ ਇਹ ਜਿਹੜੀ ਆਈ ਸੀ ਈ ਐਸ ਹੈ, ਇਹ ਹਰ ਛੇ ਮਹੀਨਿਆਂ ਦੇ ਬਾਅਦ ਜਿਸ ਤਰ੍ਹਾਂ ਦੇ ਲੋਕ ਕੋਈ ਗੈਰ ਕਾਨੂੰਨੀ ਤੌਰ 'ਤੇ ਆਉਂਦੇ ਆ, ਉਹਨਾਂ ਨੂੰ ਡਿਪੋਰਟ ਕਰਦੀ ਰਹਿੰਦੀ ਹੈਗੀ। ਸੋ ਜਿਹੜੇ ਇਸ ਮਾਮਲੇ ਦੇ ਵਕੀਲ ਨੇ ਦੀਪਕ ਆਹਲੂਵਾਲੀਆ, ਉਹਨਾਂ ਦੇ ਹਵਾਲੇ ਦੇ ਨਾਲ ਇਹ ਖਬਰ ਆ ਰਹੀ ਹੈ ਵੀ ਹਰਜੀਤ ਕੌਰ ਨੂੰ ਇੱਕ ਸੌ ਬੱਤੀ ਹੋਰ ਲੋਕਾਂ ਦੇ ਨਾਲ ਜਿਹੜਾ ਭੇਜਿਆ ਗਿਆ ਗਾ। ਇਹ ਇੱਕ ਚਾਰਟਰਡ ਫਲਾਈਟ ਦੇ ਰਾਹੀਂ ਜਿਹੜਾ ਜਾਰਜੀਆ ਤੋਂ ਅਰਮੀਨੀਆ ਲਿਜਾਇਆ ਗਿਆ, ਫਿਰ ਉੱਥੋਂ ਦਿੱਲੀ ਦੇ ਹਵਾਈ ਅੱਡੇ 'ਤੇ ਭੇਜਿਆ ਗਿਆ ਗਾ। ਸੋ ਤੀਹ ਸਾਲਾਂ ਤੋਂ ਜਿਵੇਂ ਤੁਸੀਂ ਦੱਸਿਆ ਵੀ ਉੱਥੇ ਰਹਿ ਰਹੇ ਸੀਗੇ, ਤੇ ਇੱਥੇ ਇਹ ਵੀ ਦੱਸਿਆ ਵੀ ਇਹਨਾਂ ਦੇ ਜਿਹੜੇ ਇਹਨਾਂ ਨੂੰ ਜਾਣਕਾਰ ਕੋਈ ਇੱਕ ਹੋਰ ਬੀਬੀ ਆ, ਉਹਦੇ ਹਵਾਲੇ ਨਾਲ ਜਿਹੜੀ ਖਬਰ ਆ ਰਹੀ ਹੈ ਵੀ ਇੱਕ ਦਰਜੀ ਦਾ ਕੰਮ ਬੀਬੀ ਕਰਦੀ ਸੀ ਆਪਦਾ ਰੋਜੀ ਰੋਟੀ ਦੇ ਲਈ, ਕੱਪੜੇ ਕੁੱਪੜੇ ਸਿਉਂ ਕੇ ਮਤਲਬ ਉਹਦੇ ਨਾਲ ਹੀ ਸੀ, ਤੇ ਇੱਥੋਂ ਤੱਕ ਕਿ ਭੁੰਜੇ ਇਹ ਸੌਂਦੀ ਰਹੀ ਆ, ਬਲ ਮਾੜੇ ਹਾਲਾਤਾਂ ਦੇ ਵਿੱਚ ਇਹ ਵੀ ਮਾਤਾ ਜਿਹੜੀ ਉੱਥੇ ਰਹਿ ਰਹੀ ਸੀਗੀ। ਸੋ ਇਹ ਜਦੋਂ ਤੋਂ ਟਰੰਪ ਸਾਹਿਬ ਆਏ ਆ, ਸੋ ਇਸ ਤਰ੍ਹਾਂ ਦੀ ਜਿਹੜੀ ਡਿਪੋਰਟੇਸ਼ਨ ਹੈ ਇਹ ਵੱਧ ਰਹੀ ਆ ਲਗਾਤਾਰ, ਇਸ ਤਰ੍ਹਾਂ ਦੇ ਮਾਮਲੇ ਆ ਜਿਹੜੇ ਸਾਹਮਣੇ ਆ ਰਹੇ ਨੇ। ਹਾਲਾਂਕਿ ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਚੱਲਣ ਜਿਹਾ ਬਣ ਚੁੱਕਿਆ ਗਾ, ਜਿਹਨੂੰ ਲੈ ਕੇ ਅਸੀਂ ਵਿਦੇਸ਼ਾਂ ਦੀ ਵੀ ਗੱਲ ਕਰਦੇ ਹਾਂ, ਦੇਸ਼ ਦੀ ਵੀ ਗੱਲ ਕਰਦੇ ਹਾਂ। ਸਾਡੇ ਵੀ ਪ੍ਰਵਾਸੀਆਂ ਦਾ ਮਸਲਾ ਖੜ੍ਹਾ ਹੋਇਆ ਪਿਆ ਗਾ। ਪਿਛਲੇ ਦਿਨਾਂ ਦੇ ਵਿੱਚ ਪੁਰਤਗਾਲ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਸੀਗੀ। ਸੋ ਬਹੁਤ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ, ਖਾਸ ਕਰਕੇ ਅਮਰੀਕਾ ਦੇ ਵਿੱਚ ਇਹ ਜ਼ਿਆਦਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਡੌਂਕੀ ਵਾਲਾ ਜਾਂ ਗੈਰ ਕਾਨੂੰਨੀ ਢੰਗ ਦੇ ਨਾਲ, ਪਤਾ ਨਹੀਂ ਮਤਲਬ ਸਾਡੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਸੀਗਾ ਵੀ ਕਿਸੇ ਵੀ ਤਰੀਕੇ ਦੇ ਨਾਲ ਇੱਕ ਵਾਰ ਮਤਲਬ ਉੱਥੇ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਦਾਖਲ ਹੋ ਜਾਓ, ਫਿਰ ਪਤਾ ਨਹੀਂ ਮਤਲਬ ਕਿਹੜੀ ਦੂਸਰੀ ਦੁਨੀਆ 'ਚ ਚਲੇ ਜਾਵਾਂਗੇ। ਸੋ ਇਸ ਤਰ੍ਹਾਂ ਦਾ ਇੱਕ ਦੌੜ ਜਿਹੜੀ ਲੱਗੀ ਹੋਈ ਸੀ, ਜਿਹੜਾ ਕਿ ਹੁਣ ਆ ਕੇ ਉਹਦਾ ਜਿਹੜਾ ਰਿਜ਼ਲਟ ਹੈ ਉਹ ਮਾੜਾ ਨਿਕਲ ਰਿਹਾ, ਉਹਦਾ ਨਤੀਜਾ ਜਿਹੜਾ ਉਹ ਸਾਡੇ ਸਾਹਮਣੇ ਆ ਵੀ ਇਸ ਤਰ੍ਹਾਂ ਦਾ ਹਾਲਾਤ ਆ ਜਿਹੜੇ ਸਾਨੂੰ ਦੇਖਣੇ ਪੈ ਰਹੇ ਨੇਗੇ। ਪਹਿਲਾਂ ਤਾਂ ਮਤਲਬ ਬੱਤੀ ਬੱਤੀ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਲੋਕ ਗਏ ਹੋਏ ਨੇ। ਸੋ ਆਹ ਤਾਂ ਹੁਣ ਜਿਹੜਾ ਜਿਸ ਤਰ੍ਹਾਂ ਆਪਾਂ ਮਾਤਾ ਦੀ ਗੱਲ ਕਰਦੇ ਹਾਂ, ਤੀਹ ਸਾਲ ਦਾ ਸਮਾਂ ਰਾਜਵਿੰਦਰ ਬਹੁਤ ਵੱਡਾ ਹੁੰਦਾ ਭਾਈ, ਤੀਹ ਸਾਲ ਤਾਂ ਇੱਕ ਬੰਦੇ ਦੀ ਅੱਧੀ ਜ਼ਿੰਦਗੀ ਤਕਰੀਬਨ ਖਤਮ ਹੋ ਜਾਂਦੀ ਹੈਗੀ। ਸੋ ਉਹ ਜ਼ਿੰਦਗੀ ਦਾ ਵੱਡਾ ਹਿੱਸਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇਹਨੇ ਉੱਥੇ ਗੁਜ਼ਾਰਿਆ ਹੈਗਾ। ਹੁਣ ਇਹਦੇ ਵਿੱਚ ਜਿਸ ਤਰ੍ਹਾਂ ਦਾ ਕੁਝ ਸਾਡੇ ਉੱਥੋਂ ਦੇ ਸਿੱਖ ਆਗੂ ਨੇ ਜਿਹੜੇ ਗਾਹੇ ਬਗਾਹੇ ਅਮਰੀਕਾ ਦੇ ਨਾਲ ਜਾਂ ਟਰੰਪ ਸਾਹਿਬ ਦੇ ਨਾਲ ਨੇੜਤਾ ਦੀਆਂ ਗੱਲਾਂ ਵੀ ਆਉਂਦੀਆਂ ਨੇ, ਉਹਨਾਂ ਦੀਆਂ ਚਰਚਾਵਾਂ ਵੀ ਪੂਰੀ ਦੁਨੀਆ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਵੀ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ। ਸਾਡੀ ਸਰਕਾਰ ਨੂੰ ਵੀ ਕਿਸੇ ਨਾ ਕੋਈ ਨਾ ਕੋਈ ਹੱਲ ਜਿਹੜਾ ਇਹਦਾ ਕਰਨਾ ਚਾਹੀਦਾ ਹੈਗਾ ਕਿ ਉੱਥੋਂ ਦੇ ਡਿਪਲੋਮੈਟਿਕ ਢੰਗ ਦੇ ਨਾਲ ਇਹਦਾ ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਕੀਤਾ ਜਾਵੇ। ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਰਹਿ ਰਹੇ ਲੋਕ ਨੇ, ਉਹਨਾਂ ਨੂੰ ਇਸ ਤਰ੍ਹਾਂ ਚਲੋ ਮੰਨਿਆ ਪਿਛਲੇ ਸਮੇਂ 'ਚ ਵੀ ਜਿਹੜੇ ਤਾਜ਼ਾ ਜਾਂਦੇ ਨੇਗੇ, ਗੈਰ ਕਾਨੂੰਨੀ ਢੰਗ ਨਾਲ ਜਾਂਦੇ ਨੇ, ਉਹ ਡਿਪੋਰਟ ਕਰ ਦਿੱਤੇ, ਪਰ ਇਹ ਲੰਮੇ ਸਮੇਂ ਤੋਂ ਰਹਿ ਰਹੇ ਲੋਕਾਂ ਨੂੰ ਜੇ ਇਸ ਤਰ੍ਹਾਂ ਜਿਹੜਾ ਵਾਪਸ ਕੀਤਾ ਤਾਂ ਇਹ ਬੜੀ ਵੱਡੀ ਤਲਵਾਰ ਜਿਹੜੀ ਉਹਨਾਂ ਲੋਕਾਂ ਦੇ ਉੱਪਰ ਲਟਕ ਰਹੀ ਹੈ, ਜਿਹੜੇ ਮਤਲਬ ਉੱਥੇ ਆਪੋ ਆਪਣਾ ਕਾਰੋਬਾਰ ਜਾਂ ਆਪਣੇ ਪਰਿਵਾਰ ਲੈ ਗਏ ਨੇ, ਸੈਟਲ ਹੋਏ ਵੇ ਨੇ, ਉਹਨਾਂ ਦੇ ਲਈ ਦੁਬਾਰੇ ਇਸ ਤਰ੍ਹਾਂ ਦਾ ਜਿਹੜਾ ਮਤਲਬ ਵਾਪਸ ਭੇਜਣਾ ਉਹਨਾਂ ਨੂੰ ਜਾਂ ਇਸ ਤਰ੍ਹਾਂ ਦਾ ਉੱਥੇ ਰਹਿਣ ਦੇ ਵਿੱਚ ਜਿਹੜੀਆਂ ਦਿੱਕਤਾਂ ਖੜ੍ਹੀਆਂ ਹੋ ਜਾਣੀਆਂ ਨੇਗੀਆਂ, ਇਹ ਤਾਂ ਬੜਾ ਉਹਨਾਂ ਲੋਕਾਂ ਦੇ ਲਈ ਵੀ ਦਿੱਕਤਾਂ, ਉਹਦੇ ਨਾਲ ਨਾਲ ਮਗਰ ਜਿਹੜੇ ਇੱਥੇ ਆਉਣਗੇ। ਹੁਣ ਖਾਸ ਕਰਕੇ ਜੇ ਆਪਾਂ ਇਹ ਗੱਲ ਕਰੀਏ, ਤੀਹ ਸਾਲਾਂ ਤੋਂ ਜਿਹੜਾ ਬੰਦਾ ਬਾਹਰ ਰਹਿੰਦਾ, ਉਹਦਾ ਮੈਨੂੰ ਲੱਗਦਾ ਵੀ ਇੱਥੇ ਵੀ ਕੋਈ ਉਸ ਤਰ੍ਹਾਂ ਦਾ ਸੰਪਰਕ ਨਹੀਂ ਹੋਣਾ। ਵੀ ਹੁਣ ਇਹ ਜੇ ਇਸ ਬੀਬੀ ਦੀ ਗੱਲ ਕਰਦੇ ਹਾਂ ਆਪਾਂ ਵੀ ਇਹਨੂੰ ਇੱਥੇ ਹਰਜੀਤ ਕੌਰ ਦਾ ਕੌਣ ਹੋਊਗਾ ਹੁਣ ਜਿਹੜਾ ਇਹਨੂੰ ਸਾਂਭਣ ਵਾਲਾ ਹੋਊਗਾ? ਤੀਹ ਸਾਲਾਂ ਤੋਂ ਤਾਂ ਵੈਸੇ ਹੀ ਨਾਤੇ ਰਿਸ਼ਤੇ ਟੁੱਟ ਜਾਂਦੇ ਆ। ਅੱਜ ਕੱਲ੍ਹ ਤਾਂ ਮਤਲਬ ਸਾਡਾ ਸਮਾਜ ਹੀ ਇਹੋ ਜਿਹਾ ਹੋ ਗਿਆ ਜਿਹਦੇ ਤੁਸੀਂ ਛੇ ਮਹੀਨੇ ਨਾ ਕਿਸੇ ਨਾਲ ਵਰਤੋ ਤਾਂ ਉਦੋਂ ਬਾਅਦ ਮੈਨੂੰ ਲੱਗਦਾ ਵੀ ਉਹ ਰਿਸ਼ਤੇਦਾਰੀ ਵੀ ਖਤਮ ਹੋ ਜਾਂਦੀ ਹੈ। ਤੇ ਤੀਹ ਸਾਲ ਬਾਅਦ ਉਹਨੂੰ ਕਿਹਨੇ ਮਤਲਬ ਇੱਥੇ ਲੜ ਲਾਉਣਾ, ਕਿਹਨੇ ਕਿੱਥੇ ਰਹੂਗੀ ਜਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਉਹਨਾਂ ਨੂੰ ਪੈਦਾ ਹੋਣੇ ਆ। ਸੋ ਇਕੱਲੇ ਹੀ ਇੱਕ ਬੀਬੀ ਹਰਜੀਤ ਕੌਰ ਦੀ ਗੱਲ ਨਹੀਂ ਹੈਗੀ, ਮੈਨੂੰ ਲੱਗਦਾ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਸਮੱਸਿਆਵਾਂ ਦੇ ਵਿੱਚ ਜੂਝ ਰਹੇ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਦਿੱਕਤਾਂ ਖੜ੍ਹੀਆਂ ਹੋ ਜਾਂਦੀਆਂ, ਇਹ ਹੋ ਸਕਦੀਆਂ ਨੇ। ਇਹਦੇ ਲਈ ਜਿੱਥੇ ਜਿਹੜਾ ਸਾਡਾ ਸਿੱਖ ਸਮਾਜ, ਜਿਵੇਂ ਤੁਸੀਂ ਕਿਹਾ ਵੀ ਉੱਥੇ ਮੁਜ਼ਾਹਰੇ ਜਾਂ ਕੋਈ ਇਸ ਤਰ੍ਹਾਂ ਦੇ ਮਤਲਬ ਰੋਸ ਪ੍ਰਦਰਸ਼ਨ ਹੋ ਰਹੇ ਨੇ ਇਸ ਫੈਸਲੇ ਦੇ ਖਿਲਾਫ, ਸੋ ਇਹਦੇ ਨਾਲ ਨਾਲ ਮੈਨੂੰ ਲੱਗਦਾ ਵੀ ਉੱਥੋਂ ਦੀ ਸਰਕਾਰ ਦੇ ਨਾਲ ਜਿਹੜੇ ਉੱਥੋਂ ਦੇ ਰਾਬਤਾ ਜਿਨ੍ਹਾਂ ਦਾ, ਜਿਹੜੇ ਉੱਥੋਂ ਦੇ ਟਰੰਪ ਸਾਹਿਬ ਦੇ ਪ੍ਰਸ਼ਾਸਨ ਦੇ ਨਾਲ ਜਿਨ੍ਹਾਂ ਦੀ ਬੈਠਣੀ ਉੱਠਣੀ ਹੈਗੀ, ਸਾਡੇ ਸਿੱਖ ਆਗੂ ਵੀ ਨੇ ਜਿਹੜੇ ਖਾਸ ਕਰਕੇ ਭਾਰਤ ਦੇ ਆਗੂ ਨੇਗੇ, ਉਹਨਾਂ ਨੂੰ ਇਹ ਗੱਲਾਂ ਜ਼ਰੂਰ ਵਿਚਾਰਨੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਜਿਹੜੀਆਂ ਇਹ ਸਾਡੇ ਉਹਨਾਂ ਲੋਕਾਂ ਲਈ ਘੱਟ ਹੋ ਜਾਂ ਹੋ ਸਕਣ ਜਿਹੜੇ ਕਿ ਬਜ਼ੁਰਗੀ ਦੇ ਕੰਢੇ ਦੇ ਨੇਗੇ। ਹੁਣ ਉਹ ਮਤਲਬ ਨੌਜਵਾਨ ਬੰਦਾ ਤਾਂ ਚਲੋ ਆ ਗਿਆ, ਵਾਪਸ ਆ ਗਿਆ, ਕਿਸੇ ਨਾ ਕਿਸੇ ਤਰੀਕੇ ਨਾਲ ਇੱਥੇ ਫੇਰ ਦੁਬਾਰੇ ਕੋਈ ਨਾ ਕੋਈ ਛੋਟਾ ਵੱਡਾ ਕਾਰੋਬਾਰ ਕਰਕੇ ਫੇਰ ਆਪਦਾ ਰੋਜੀ ਰੋਟੀ ਦਾ ਕੋਈ ਸਾਧਨ ਪੈਦਾ ਕਰ ਲੂਗਾ। ਹੁਣ ਜਿਹੜਾ ਬਜ਼ੁਰਗ ਬੰਦਾ ਉਹ ਕੀ ਕਰੂਗਾ ਇੱਥੇ ਆ ਕੇ? ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਉਹਦਾ ਤਾਂ ਉਹ ਮਤਲਬ ਬਹੁਤੇ ਰਿਸ਼ਤੇ ਨਾਤੇ ਵੀ ਟੁੱਟ ਚੁੱਕੇ ਹੋਣਗੇ, ਉਹ ਉਹਦੇ ਹਾਲਾਤ ਕਿਵੇਂ ਦੇ ਹੋਣਗੇ? ਸੋ ਬਹੁਤ ਮੁਸ਼ਕਲ ਭਰਿਆ ਸਮਾਂ ਜੀ ਉਹਨਾਂ ਦੇ ਲਈ। ਇਹਦੇ ਲਈ ਸਾਡੀ ਸਰਕਾਰ ਨੂੰ ਤੇ ਉੱਥੇ ਬੈਠੇ ਸਾਡੇ ਜਿਹੜੇ ਪਤਵੰਤੇ ਲੋਕ ਨੇ, ਇਹਨਾਂ ਦਾ ਸਰਕਾਰੇ ਦਰਬਾਰੇ ਹੱਥ ਪੈਂਦਾ, ਜ਼ਰੂਰ ਇਹਦੇ ਬਾਰੇ ਕੋਈ ਨਾ ਕੋਈ ਸਰਕਾਰ ਦੇ ਨਾਲ ਗੱਲ ਆ ਜਿਹੜੀ ਉਹ ਛੇੜਨੀ ਚਾਹੀਦੀ ਹੈ। ਜੀ ਰਾਜਵੀਰ।
ਅ, ਬਿਲਕੁਲ ਸਰ, ਅ, ਬਿਲਕੁਲ ਅ, ਤੁਸੀਂ ਸਹੀ ਕਿਹਾ, ਕਿਉਂਕਿ ਅਸੀਂ ਇਹ ਵੀ ਦੇਖਿਆ ਕਿ ਬਹੁਤ ਸਾਰੇ ਲੋਕ ਤਾਂ ਆਪਣੀਆਂ ਜ਼ਮੀਨਾਂ ਤੱਕ, ਘਰ ਤੱਕ ਵੇਚ ਕੇ ਉਧਰ ਚਲੇ ਜਾਂਦੇ ਨੇ। ਵਾਕਈ ਉਹਨਾਂ ਲੋਕਾਂ ਲਈ ਜਦੋਂ ਵਾਪਸ ਆਉਣਗੇ ਤਾਂ ਸਰਵਾਈਵ ਕਰਨਾ ਬਹੁਤ ਜ਼ਿਆਦਾ ਔਖਾ ਹੋਏਗਾ। ਸਰ, ਇੱਕ ਗੱਲ ਹੋਰ ਕਿ ਅਜੇ ਵੀ ਬਹੁਤ ਸਾਰੇ ਲੋਕ ਜਿਹੜੇ ਵਿਦੇਸ਼ ਜਾਣ ਦੇ ਸੁਪਨੇ ਆ ਜਿਹੜੇ ਸੰਜੋਈ ਬੈਠੇ ਹੋਣੇ ਆ, ਉਹਨਾਂ ਤੇ ਵੀ ਅਹ, ਜਿਸ ਤਰ੍ਹਾਂ ਡਿਪੋਰਟੇਸ਼ਨ ਹੋ ਰਹੀਆਂ, ਚਾਹੇ ਪੁਰਤਗਾਲ ਦੀ ਗੱਲ ਕਰ ਲਈਏ, ਅਮਰੀਕਾ ਦੀ ਗੱਲ ਕਰ ਲਈਏ, ਕੈਨੇਡਾ ਵੱਲੋਂ ਰੂਲ ਆ ਜਿਹੜੇ ਸਖਤ ਕੀਤੇ ਜਾ ਰਹੇ ਆ, ਉਹਨਾਂ ਲੋਕਾਂ ਤੇ ਵੀ ਅਸਰ ਪਏਗਾ?
ਦੇਖੋ, ਇਹਦਾ ਜ਼ਰੂਰ ਹੋਣਾ ਹੀ ਹੈ ਜੀ, ਕਿਉਂਕਿ ਕਿਸੇ ਕੋਈ ਸਮਾਂ ਸੀਗਾ, ਦੇਖੋ ਤੁਸੀਂ ਪਿਛਲੇ ਸਮੇਂ ਦੌਰਾਨ ਜਦੋਂ ਆਈਲੈਟਸ ਸੈਂਟਰ ਸੀਗੇ ਸਾਡੇ, ਮਤਲਬ ਕਿਸ ਤਰ੍ਹਾਂ ਦੇ ਆਈਲੈਟਸ ਸੈਂਟਰ ਖੁੱਲ੍ਹੇ ਸੀ ਜਗ੍ਹਾ ਜਗ੍ਹਾ ਦੇ ਵਿੱਚ। ਸਾਡੇ ਮਾਲਵੇ ਦੇ ਵਿੱਚ ਤਾਂ ਇਸ ਤਰ੍ਹਾਂ ਦਾ ਸੀ ਕਿ ਮੇਲੇ ਲੱਗੇ ਰਹਿੰਦੇ ਸੀਗੇ। ਬਾਕੀ ਜਿਹੜੇ ਕਾਲਜ ਆ ਉਹ ਖਾਲੀ ਹੋ ਗਏ ਸੀ, ਕਾਲਜਾਂ ਦੀ ਪੜ੍ਹਾਈ ਆ ਜਿਹੜੀ ਤਕਰੀਬਨ ਉਹ ਬੰਦ ਹੋ ਗਈ ਸੀ। ਲੋਕਾਂ ਨੇ ਆਈਲੈਟਸ ਨੂੰ ਇੱਕ ਡਿਗਰੀ ਮੰਨ ਮੰਨ ਲਈ ਸੀਗੀ ਅਤੇ ਤਕਰੀਬਨ ਮੈਨੂੰ ਲੱਗਦਾ ਵੀ ਪਲੱਸ ਟੂ ਤੋਂ ਬਾਅਦ ਜਿਹੜੇ ਆਈਲੈਟਸ ਸੈਂਟਰ ਆ ਖੁੰਭਾਂ ਵਾਂਗੂ ਖੁੱਲ੍ਹੇ ਸੀ ਅਤੇ ਉੱਥੇ ਇੱਕ ਤਰ੍ਹਾਂ ਦੇ ਨਾਲ ਇਸ ਮੇਲੇ ਵਾਲਾ ਮਾਹੌਲ ਹੁੰਦਾ ਸੀ ਉਹਨਾਂ ਦੇ ਆਸ-ਪਾਸ, ਕਿਉਂਕਿ ਉਸ ਸਮੇਂ ਜਿਹੜਾ ਸੀਗਾ ਉਹਨਾਂ ਨੂੰ ਜਿਹੜਾ ਵੀਜ਼ੇ ਮਿਲਦੇ ਸੀਗੇ, ਸਟੂਡੈਂਟ ਵੀਜ਼ੇ ਮਿਲਦੇ ਸੀ। ਪਰ ਜਦੋਂ ਉਹ ਬੰਦ ਹੋ ਗਏ ਤੇ ਫਿਰ ਦੇਖ ਲਓ ਅੱਜ ਉਹ ਉਹਨਾਂ 'ਤੇ ਕਿੰਨਾ ਅਸਰ ਹੋਇਆ ਗਾ। ਉਹ ਆਈਲੈਟਸ ਸੈਂਟਰ ਅੱਜ ਕਿੱਥੇ ਨੇ? ਅੱਜ ਉੱਥੇ ਕਾਂ ਬੋਲਦੇ ਆ। ਉਹ ਉਹਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਬਹੁਤੇ ਤਾਂ ਬੰਦ ਹੋ ਗਏ ਨੇ, ਸਟਾਫ ਸਟੂਫ ਵੀ ਨਹੀਂ ਰਿਹਾ ਹੈਗਾ ਅਤੇ ਬਹੁਤਿਆਂ ਨੂੰ ਜਿੰਦੇ ਲੱਗੇ ਪਏ ਨੇਗੇ, ਕੁਝ ਆਪਦਾ ਸਮਾਨ ਸਮੂਨ ਚੱਕ ਕੇ ਪੂਰੀ ਤਰ੍ਹਾਂ ਸਮੇਟ ਕੇ ਚਲੇ ਗਏ ਨੇ ਕੰਮ। ਸੋ ਇਸੇ ਤਰ੍ਹਾਂ ਹੀ ਇਹ ਹੈ ਵੀ ਜਦੋਂ ਇਸ ਤਰ੍ਹਾਂ ਦੀਆਂ ਕੋਈ ਦਿੱਕਤਾਂ ਖੜ੍ਹੀਆਂ ਹੋਣਗੀਆਂ, ਫਿਰ ਉਹਦੇ 'ਤੇ ਉਸ ਰੁਝਾਨ ਨੂੰ ਫਰਕ ਤਾਂ ਪੈਂਦਾ ਜੀ, ਉਹਦੇ ਨਾਲ ਲੋਕਾਂ ਦੇ ਉੱਪਰ ਇਹ ਅਸਰ ਤਾਂ ਹੋਊਗਾ ਹੀ। ਜਿਹੜਾ ਇੱਕ ਦੌੜ ਲੱਗੀ ਵੀ ਸੀ ਕਿ ਕਿਸੇ ਤਰੀਕੇ ਦੇ ਨਾਲ ਵੀ ਚਲੇ ਜਾਈਏ, ਜਦੋਂ ਹੁਣ ਉਹ ਦੇਖਣ ਦੇਖਣਗੇ ਇਸ ਤਰ੍ਹਾਂ ਦੇ ਵੀ ਤੀਹ ਤੀਹ ਸਾਲ ਦੇ ਜਿਹੜੇ ਬੰਦੇ ਗਏ ਹੋਏ ਵੀ ਵਾਪਸ ਆ ਜਾਣ ਆਉਂਦੇ ਹੈਗੇ ਆ, ਜਾ ਰਹੇ ਨੇਗੇ, ਅਤੇ ਫਿਰ ਨਵੇਂ ਜਾਣ ਵਾਲਿਆਂ 'ਤੇ ਤਾਂ ਜ਼ਰੂਰ ਫਰਕ ਪੈਣਾ ਇਸ ਗੱਲ ਦਾ। ਉਹਨਾਂ ਦੇ ਉਹਨਾਂ ਨੂੰ ਜ਼ਰੂਰ ਇਹਦੇ ਬਾਰੇ ਹੁਣ ਸੋ ਸੋਚ ਵਿਚਾਰ ਤਾਂ ਉਹ ਕਰਨਗੇ ਕਿ ਕੀ ਹਾਲਾਤ ਬਣਦੇ ਆ। ਇਸ ਤੋਂ ਤਾਂ ਬਿਹਤਰ ਇੱਥੇ ਹੀ ਹੈ ਵੀ ਇੱਥੇ ਹੀ ਕੋਈ ਨਾ ਕੋਈ ਛੋਟਾ ਵੱਡਾ ਕਾਰੋਬਾਰ ਕਰ ਲਿਆ ਜਾਵੇ ਜ਼ਿੰਦਗੀ ਜਿਉਣ ਦੇ ਲਈ, ਕਮ ਸੇ ਕਮ ਆਪਣੇ ਦੇਸ਼ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਹੈਗਾ। ਅਤੇ ਦੇਸ਼ ਦੇ ਵਿੱਚ ਜਾ ਕੇ ਫਿਰ ਕਦੋਂ ਇਸ ਤਰ੍ਹਾਂ ਦਾ ਕੋਈ ਤਲਵਾਰ ਲਟਕ ਜਾਣੀ ਹੈ, ਇਹਦਾ ਹੁਣ ਕੋਈ ਪਤਾ ਨਹੀਂ ਹੈ, ਕਿਉਂਕਿ ਇਹਨਾਂ ਜਿਹੜੀਆਂ ਗੱਲਾਂ ਨੇ ਹੁਣ ਦੀਆਂ ਹੋ ਰਹੀਆਂ ਨੇ, ਇਹਨਾਂ ਨੇ ਪੂਰੀ ਤਰ੍ਹਾਂ ਦਰਸਾ ਦਿੱਤਾ ਵੀ ਉੱਥੇ ਕਿਸੇ ਟਾਈਮ ਵੀ ਕਦੇ ਵੀ ਜਿਹੜਾ ਕੁਝ ਵੀ ਹੋ ਸਕਦਾ, ਜਿਹੜੇ ਬੰਦੇ ਵਿਦੇਸ਼ਾਂ ਦੇ ਵਿੱਚ ਜਾ ਕੇ ਬੈਠੇ ਨੇਗੇ। ਸੋ ਇਹ ਇਹਦੇ ਨਾਲ ਉਸ ਰੁਝਾਨ ਨੂੰ ਫਰਕ ਜ਼ਰੂਰ ਪਊਗਾ ਜੀ। ਜੀ
ਸਰ, ਇੱਕ ਹੋਰ ਅਹਿਮ ਖਬਰ ਹੈ ਬੇਅਦਬੀ ਮਾਮਲੇ ਦੇ ਨਾਲ ਜੁੜੀ ਹੋਈ ਹੈ। ਜਿਸ ਤਰ੍ਹਾਂ ਸਾਨੂੰ ਪਤਾ ਹੈ ਕਿ ਬਹਿਬਲ ਕਲਾਂ ਬੇਅਦਬੀ ਮਾਮਲਾ, ਉਹਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇਸ ਤੋਂ ਇਲਾਵਾ ਮੋਗਾ ਦੇ ਵਿੱਚ ਇੱਕ ਬੇਅਦਬੀ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ ਸੀ, ਤਾਂ ਹੁਣ ਸੁਪਰੀਮ ਕੋਰਟ ਨੇ ਜਿਹੜਾ ਮੋਗੇ ਵਾਲਾ ਕੇਸ ਆ ਉਹ ਚੰਡੀਗੜ੍ਹ ਦੇ ਵਿੱਚ ਉਸ ਦੀ ਸੁਣਵਾਈ ਕਰਨ ਤੋਂ ਰੋਕ ਲਾ ਦਿੱਤੀ ਹੈ। ਪਰ ਹਾਈ ਕੋਰਟ ਨੇ ਛੇ ਕੇਸ ਆ ਜਿਹੜੇ ਉਹ ਤਬਦੀਲ ਕਰਤੇ ਸੀ ਦੂਸਰੀਆਂ ਜਗ੍ਹਾ ਤੋਂ ਚੰਡੀਗੜ੍ਹ ਲਈ, ਇਹ ਕਹਿ ਕੇ ਕਿ ਜਦੋਂ ਸੁਣਵਾਈ ਹੁੰਦੀ ਆ ਮਾਹੌਲ ਖਰਾਬ ਹੁੰਦਾ। ਫਿਲਹਾਲ ਇਸ ਤੇ ਫੈਸਲਾ ਅਜੇ ਆਉਣਾ ਹੈ ਕਿ ਸੁਣਵਾਈ ਹੁਣ ਚੰਡੀਗੜ੍ਹ ਵਿੱਚ ਹੋਏਗੀ ਜਾਂ ਕੇਸ ਆ ਵਾਪਸ ਕਰ ਦਿੱਤੇ ਜਾਣਗੇ। ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਰਾਜਵਿੰਦਰ, ਕਿੱਡੀ ਤਰਾਸਦੀ ਦੀ ਗੱਲ ਹੈ ਵੀ ਅਜੇ ਸਾਨੂੰ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹਦੀ ਸੁਣਵਾਈ ਕਿੱਥੇ ਹੋਊਗੀ। ਇਨਸਾਫ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਹੈ, ਗੱਲ ਇੱਥੇ ਹੀ ਖੜ੍ਹੀ ਹੈ ਵੀ ਇਹਦੀ ਸੁਣਵਾਈ ਚੰਡੀਗੜ੍ਹ ਹੋਵੇ ਜਾਂ ਮੋਗੇ ਹੋਵੇ, ਇਹੀ ਨਹੀਂ ਡਿਸਾਈਡ ਹੋ ਰਿਹਾ ਹੈਗਾ ਕਿ ਮਤਲਬ ਕਿੱਥੇ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਪੰਦਰਾਂ ਤੋਂ ਚੱਲੇ ਆ ਰਹੇ ਬੇਅਦਬੀ ਵਾਲੇ ਮਾਮਲੇ ਆ ਤੇ ਜਿਨ੍ਹਾਂ ਨੂੰ ਦਸ ਸਾਲ ਹੋ ਗਏ ਆ, ਜੇ ਦਸ ਸਾਲਾਂ ਦੇ ਵਿੱਚ ਅਸੀਂ ਇਹੀ ਨਹੀਂ, ਸਾਡੀਆਂ ਅਦਾਲਤਾਂ ਇਨਸਾਫ ਦੇਣਾ ਤਾਂ ਦੂਰ ਦੀ ਗੱਲ ਹੈ, ਇਹੀ ਨਹੀਂ ਹਜੇ ਤੈਅ ਕਰ ਸਕੇ ਵੀ ਇਹਨਾਂ ਦੀ ਸੁਣਵਾਈ ਕਿੱਥੇ ਹੋਊਗੀ ਇਹਨਾਂ ਕੇਸਾਂ ਦੀ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਾਲ ਜੁੜੇ ਹੋਏ ਇਹ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਨੇ, ਤੇ ਫਿਰ ਜਦੋਂ ਇਸ ਤਰ੍ਹਾਂ ਇਨਸਾਫ ਨਹੀਂ ਮਿਲਦਾ ਨਾ, ਜਾਂ ਦੇਰ ਹੁੰਦੀ ਹੈਗੀ ਜਾਂ ਲਮਕਾਏ ਜਾਂਦੇ ਮਾਮਲੇ ਨੇ, ਫਿਰ ਉਹਦੇ ਵਿੱਚ ਹੋਰ ਬਹੁਤ ਕੁਝ ਜਨਮ ਲੈ ਲੈਂਦਾ, ਹੋਰ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਘਟ ਜਾਂਦੀਆਂ ਨੇ। ਫਿਰ ਉਹਦਾ ਬਾਰੇ ਬੜਾ ਰੌਲਾ ਰੱਪਾ ਪੈਂਦਾ ਜੀ, ਇਹਨਾਂ ਨੇ ਉਸ ਬੰਦੇ ਨੇ ਕਾਨੂੰਨ ਹੱਥ 'ਚ ਲੈ ਲਿਆ, ਇਹਨਾਂ ਨੇ ਇੱਦਾਂ ਕਰ ਲਿਆ। ਪਰ ਇਹਦਾ ਵੱਡਾ ਕਾਰਨ ਇਹੀ ਹੁੰਦਾ ਵੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਫਰਨਾਮੇ ਦੇ ਵਿੱਚ ਇੱਕ ਸ਼ੇਰ ਹੈ ਜਿਹੜਾ ਉਹ ਕਹਿੰਦੇ ਨੇ, ਚੂੰ ਕਰ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸ਼ਤ ਬੁਰਦਨ ਵੈ ਸ਼ਮਸ਼ੀਰ ਦਸਤ। ਜਦੋਂ ਅਪੀਲ ਦਲੀਲ ਹੀਲੇ ਵਸੀਲੇ ਸਾਰੇ ਖਤਮ ਹੋ ਜਾਣੇ ਆ, ਫਿਰ ਉਹ ਕਹਿੰਦੇ ਆ ਵੀ ਤਲਵਾਰ ਨੂੰ ਚੱਕ ਲੈਣੀ ਵੀ ਕੋਈ ਗੁਨਾਹ ਨਹੀਂ, ਕੋਈ ਪਾਪ ਨਹੀਂ ਹੈਗਾ। ਸੋ ਇਹ ਇਹ ਗੱਲਾਂ ਮਤਲਬ ਫਿਰ ਉਸ ਪਾਸੇ ਵੱਲ ਤੁਰ ਜਾਂਦੀਆਂ ਨੇਗੀਆਂ। ਉਦੋਂ ਬਾਅਦ ਫਿਰ ਹੋਰ ਸਾਡੇ ਜਿਹੜੇ ਰੌਲਾ ਪਾਉਣ ਵਾਲੇ ਲੋਕ ਨੇ, ਬਹੁਤੇ ਆਪਣੇ ਆਪ ਨੂੰ ਬਹੁਤਾ ਇਨਸਾਫ ਪਸੰਦ ਕਹਾਉਂਦੇ ਆ, ਉਹ ਫਿਰ ਪੂਰੀ ਦੀ ਪੂਰੀ ਕੌਮ ਨੂੰ ਬਲੇਮ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਦੇਖੋ ਜੀ ਇਹ ਅਠਾਰ੍ਹਵੀਂ ਸਦੀ 'ਚ ਜਿਉਂ ਰਹੇ ਨੇ, ਇਹ ਇਸ ਤਰ੍ਹਾਂ ਕਰ ਰਹੇ ਨੇ, ਇਹਨਾਂ ਨੂੰ ਮਤਲਬ ਹੈ ਹੋਰ ਬੜੇ ਮਤਲਬ ਇਸ ਤਰ੍ਹਾਂ ਦੇ ਦੋਸ਼ ਆ ਜਿਹੜੇ ਲੱਗਦੇ ਨੇਗੇ। ਪਰ ਵੱਡਾ ਕਾਰਨ ਕੀ ਹੁੰਦਾ, ਦੇਖੋ ਇਹ ਕਮਾਲ ਹੈ ਵੀ ਅਜੇ ਤੱਕ ਇਹ ਜਿਹੜਾ ਮਾਮਲਾ ਗਾ, ਹੁਣ ਇਹਦੇ 'ਤੇ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਇਹ ਬੇਅਦਬੀ ਦਾ ਮਾਮਲਾ ਸੀ ਮੋਗੇ ਵਾਲਾ, ਸਾਰੀਆਂ ਘਟਨਾਵਾਂ ਜੁੜਦੀਆਂ ਇਹਦੇ ਨਾਲ ਹੀ, ਤੇ ਇਹ ਕਿਹਾ ਵੀ ਹੁਣ ਇਹਦੇ ਉੱਤੇ ਮੋਗਾ ਅਦਾਲਤ ਦੇ ਵਿੱਚ ਹੀ ਸੁਣਵਾਈ ਹੋਊਗੀ, ਚੰਡੀਗੜ੍ਹ ਦੇ ਵਿੱਚ ਸੁਣਵਾਈ ਕਰਨ ਤੇ ਰੋਕ ਲਾ ਦਿੱਤੀ ਹੈਗੀ। ਹਾਲਾਂਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀ ਸਰਕਾਰ ਦਾ ਮਾਹੌਲ ਠੀਕ ਨਾ ਹੋਣ ਦੀ ਦਲੀਲ ਨੂੰ ਮੰਨਦੇ ਹੋਏ ਇਹ ਜਿਹੜੇ ਪੰਜ ਛੇ ਛੇ ਮਾਮਲੇ ਤਕਰੀਬਨ ਇਹ ਉੱਥੇ ਭੇਜ ਦਿੱਤੇ ਸੀਗੇ। ਤੇ ਇਹਦੇ ਮਗਰੋਂ ਗੁਰਸੇਵਕ ਸਿੰਘ ਨਾਂ ਦੇ ਇੱਕ ਸੱਜਣ ਵੱਲੋਂ ਜਿਹੜਾ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ, ਇਸ ਮਾਮਲੇ ਨੂੰ ਲੈ ਕੇ ਪਟੀਸ਼ਨ ਦਾਇਰ ਕੀਤੀ ਗਈ ਸੀਗੀ, ਤੇ ਇਹ ਹੁਣ ਇਹ ਫੈਸਲਾ ਕੀਤਾ ਜਾਵੇਗਾ ਕਿ ਇਹ ਮਾਮਲੇ ਦੀ ਸੁਣਵਾਈ ਹੈ ਜਿਹੜੀ ਉਹ ਮੋਗਾ 'ਚ ਹੋਊ ਜਾਂ ਚੰਡੀਗੜ੍ਹ 'ਚ ਹੋਊਗੀ। ਤੇ ਇਹਦੇ ਲਈ ਅਗਲੀ ਪੇਸ਼ੀ ਹੈ ਜਿਹੜੀ ਉਹ ਤੇਰਾਂ ਅਕਤੂਬਰ ਤੈਅ ਕੀਤੀ ਆ। ਅਜੇ ਵੀ ਮਤਲਬ ਰੋਕ ਲੱਗੀ ਆ ਚੰਡੀਗੜ੍ਹ ਸੁਣਵਾਈ, ਹਜੇ ਫੈਸਲਾ ਅਜੇ ਵੀ ਨਹੀਂ ਹੋਇਆ ਵੀ ਇਹਦੀ ਸੁਣਵਾਈ ਕਿੱਥੇ ਹੋਣੀ ਆ, ਉਹ ਮੋਗੇ ਹੋਣੀ ਆ ਜਾਂ ਚੰਡੀਗੜ੍ਹ ਹੋਣੀ ਆ। ਉਹਦੇ ਲਈ ਅਜੇ ਤੇਰਾਂ ਅਕਤੂਬਰ ਦੀ ਤਰੀਕ ਹੈ ਜਿਹੜੀ ਉਹ ਦੇ ਦਿੱਤੀ ਗਈ ਹੈਗੀ। ਸੋ ਇਹ ਸੀਨੀਅਰ ਵਕੀਲ ਨੇਗੇ, ਜਿਹੜੇ ਵਿਰੋਧੀ ਧਿਰ ਦੇ ਆਗੂ ਵੀ ਰਹੇ ਨੇਗੇ, ਐਚ ਐਸ ਫੂਲਕਾ ਸਾਹਿਬ। ਸੋ ਉਹਨਾਂ ਨੇ ਦੱਸਿਆ ਕਿ ਹਾਈ ਕੋਰਟ ਨੇ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਕਿਹਾ ਸੀ ਕਿ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਅਨੁਕੂਲ ਨਹੀਂ ਹੈਗਾ, ਜਿਹਦੇ ਆਧਾਰ ਤੇ ਇਹ ਛੇ ਕੇਸ ਜਿਹੜੇ ਤਬਦੀਲ ਕੀਤੇ ਗਏ ਸੀਗੇ। ਤੇ ਇਹਦੇ 'ਚ ਹੀ ਮੋਗਾ ਦੇ ਰਹਿਣ ਵਾਲੇ ਆ ਗੁਰਸੇਵਕ ਸਿੰਘ, ਜਿਨ੍ਹਾਂ ਨੇ ਚੁਣੌਤੀ ਦਿੱਤੀ ਸੀਗੀ। ਤੇ ਇਹਦੇ ਵਿੱਚ ਉਹ ਸਾਰੇ ਮਾਮਲੇ ਆ ਜਿਹਦੇ ਵਿੱਚ ਬਠਿੰਡੇ ਵਾਲਾ ਗਾ, ਫਰੀਦਕੋਟ ਵਾਲਾ, ਮੋਗੇ ਵਾਲਾ, ਭਾਵ ਉਹ ਜਿਹੜੇ ਚਰਚਿਤ ਕੇਸ ਨੇਗੇ ਬੇਅਦਬੀ ਵਾਲੇ, ਜਿਨ੍ਹਾਂ ਦਾ ਅਸਲ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੀ ਘਟਨਾ ਮੋਗੇ ਜ਼ਿਲ੍ਹੇ ਦੇ ਵਿੱਚ ਵਾਪਰੀ ਸੀਗੀ ਤੇ ਉਹਦੇ ਵਿੱਚ ਬਹੁਤੇ ਲੋਕਾਂ ਦੇ ਤਾਂ ਸ਼ਾਇਦ ਯਾਦ ਹੋਊਗਾ ਇਹ ਗੱਲ ਕਿ ਕਿਵੇਂ ਮਤਲਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੈ ਜਿਹੜੇ ਉਹ ਪਿੰਡ ਜਵਾਹਰ ਸਿੰਘ ਵਾਲੇ ਤੋਂ ਚੋਰੀ ਕੀਤੇ ਗਏ ਸੀ ਗੁਰਦੁਆਰਾ ਦੇ ਵਿੱਚੋਂ। ਫਿਰ ਡੇਰਾ ਸਰਸਾ ਦੇ ਮਤਲਬ ਨਾਮ ਦੇ ਉੱਪਰ ਜਿਹੜਾ ਇੱਕ ਚਿੱਠੀਆਂ ਜਾਰੀ ਹੋਈਆਂ ਸੀਗੀਆਂ, ਹੱਥ ਲਿਖਤ ਚਿੱਠੀਆਂ ਜਿਹੜੀਆਂ ਉਹ ਕੰਧਾਂ ਦੇ ਉੱਪਰ ਲਾਈਆਂ ਗਈਆਂ ਸੀ, ਜਿਹਦੇ 'ਚ ਕਿਹਾ ਗਿਆ ਸੀਗਾ ਵੀ ਤੁਹਾਡਾ ਸਿੱਖਾਂ ਨੂੰ ਇਹ ਵੰਗਾਰ ਪਾਈ ਗਈ ਸੀ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ ਤੇ ਜੇ ਛਡਾ ਹੁੰਦਾ ਛਡਾ ਲਓ, ਨਹੀਂ ਫਿਰ ਅਸੀਂ ਇਹਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਵਾਂਗੇ। ਪਰ ਉਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀਗੀ, ਸ਼ਾਇਦ ਉਹ ਉਹਨੂੰ ਸਰਕਾਰ ਨੇ ਕੋਈ ਉਸ ਤਰ੍ਹਾਂ ਨਹੀਂ ਲਿਆ ਜਿਹੜੀਆਂ ਉਹ ਚਿੱਠੀਆਂ ਲਾਈਆਂ ਗਈਆਂ ਸੀ ਜਾਂ ਇੱਕ ਵੰਗਾਰ ਦਿੱਤੀ ਗਈ ਸੀ ਜਾਂ ਚੈਲੰਜ ਕੀਤਾ ਗਿਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਕਰਨ ਤੋਂ ਬਾਅਦ। ਉਹ ਸਰਕਾਰ ਨੇ ਉਦੋਂ ਉਹਦੇ ਤੇ ਕੋਈ ਬਹੁਤਾ ਐਕਸ਼ਨ ਨਹੀਂ ਲਿਆ ਹੈਗਾ, ਉਹਨੂੰ ਉਸ ਤਰ੍ਹਾਂ ਦੇ ਨਾਲ ਸੁਹਿਰਦਤਾ ਨਾਲ ਨਹੀਂ ਲਈ ਉਹ ਗੱਲ ਨੂੰ ਗੰਭੀਰਤਾ ਦੇ ਨਾਲ, ਪਰ ਉਹਨਾਂ ਨੇ ਉਹ ਜਿਹੜਾ ਲਿਖਿਆ ਸੀ ਉਹਨੂੰ ਸਾਬਤ ਕਰ ਦਿੱਤਾ। ਤਾਂ ਫਿਰ ਉਹ ਉਸ ਤੋਂ ਬਾਅਦ ਪਿੰਡ ਬਰਗਾੜੀ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਹੈ ਉਹਦੇ ਉਹਦੇ ਜਿਹੜੇ ਅੰਗ ਨੇ ਉਹ ਪਾੜ ਕੇ ਖਿਲਾਰ ਦਿੱਤੇ ਗਏ ਸੀਗੇ। ਸੋ ਉਸ ਤੋਂ ਬਾਅਦ ਬੜਾ ਵੱਡੀ ਪੱਧਰ ਦੇ ਉੱਪਰ ਤਣਾਅ ਜਿਹੜਾ ਹੋਇਆ ਸੀ ਪੰਜਾਬ ਦੇ ਵਿੱਚ ਵੀ ਰਿਹਾ। ਸੋ ਇਹਦੇ 'ਚ ਜੇ ਆਪਾਂ ਗੱਲ ਕਰੀਏ ਤੇ ਦੋ ਹਜ਼ਾਰ ਬਾਈ ਦੇ ਵਿੱਚ ਮੋਗਾ ਦੀ ਇੱਕ ਅਦਾਲਤ ਨੇ ਤਿੰਨ ਲੋਕਾਂ ਨੂੰ ਦੋਸ਼ੀ ਜਿਹੜਾ ਕਰਾਰ ਦਿੱਤਾ ਸੀ। ਤਿੰਨੇ ਆ ਜਿਹੜੇ ਉਹ ਡੇਰਾ ਸਰਸਾ ਦੇ ਪੈਰੋਕਾਰ ਸੀਗੇ ਤੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਤਿੰਨ ਤਿੰਨ ਸਾਲ ਦੀ ਕੈਦ ਆ ਜਿਹੜੀ ਸੁਣਾ ਦਿੱਤੀ ਸੀਗੀ। ਤੇ ਉਹਨਾਂ ਦੇ ਵਿੱਚੋਂ ਇੱਕ ਦੀ ਫਿਰ ਨਾਭੇ ਜੇਲ੍ਹ ਦੇ ਵਿੱਚ ਉੱਥੇ ਕੋਈ ਤਕਰਾਰ ਹੋਇਆ ਸੀਗਾ ਤੇ ਉੱਥੇ ਉਹ ਇੱਕ ਬੰਦੇ ਦੀ ਤਾਂ ਉਹਦੇ ਵਿੱਚੋਂ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਕੁਝ ਜਿਹੜੇ ਸਿੱਖ ਨੌਜਵਾਨ ਸੀ ਉਹਨਾਂ ਨੇ ਕੁੱਟਮਾਰ ਕੀਤੀ, ਮੌਤ ਹੋ ਗਈ ਸੀਗੀ। ਸੋ ਇਸ ਤਰ੍ਹਾਂ ਹੀ ਇਹ ਮਾਮਲਾ ਉਦੋਂ ਲਮਕਦਾ ਆ ਰਿਹਾ ਹੈਗਾ, ਡੇਰਾ ਸਰਸਾ ਤੱਕ ਜਾਂਚ ਜਾਂਦੀ ਰਹੀ, ਕਈ ਉਹਦੇ ਤੇ ਕਮਿਸ਼ਨ ਬਣੇ, ਕਈ ਸਿੱਟਾਂ ਬਣੀਆਂ ਨੇਗੀਆਂ, ਉਹ ਉੱਥੋਂ ਤੱਕ ਕਿ ਉਹਨੂੰ ਸ਼ਾਮਲ ਵੀ ਨਹੀਂ ਕੀਤਾ ਗਿਆ। ਜਿਹੜੇ ਸਾਰੀ ਕਹਾਣੀ ਆ ਉਹ ਡੇਰਾ ਸਰਸਾ ਤੱਕ ਜਾ ਜੁੜੀ ਸੀਗੀ। ਡੇਰੇ ਸਰਸੇ ਦੇ ਇੱਕ ਪ੍ਰਦੀਪ ਕਲੇਰ ਨਾਂ ਦੇ ਬੰਦੇ ਨੇ ਆ ਕੇ ਬਾਹਰ ਇਹ ਗੱਲ ਸਾਬਤ ਵੀ ਕਰਤੀ ਸੀਗੀ ਵੀ ਇਹ ਸਾਰੇ ਦਾ ਸਾਰਾ ਮਾਮਲਾ ਜਦੋਂ ਜਿਹੜਾ ਇੱਕ ਸਿੱਖ ਪ੍ਰਚਾਰਕ ਆ ਹਰਜਿੰਦਰ ਸਿੰਘ ਮਾਝੀ, ਉਹਨੇ ਪਿੰਡ ਜਵਾਹਰ ਸਿੰਘ ਵਾਲਾ ਦੇ ਵਿੱਚ ਜਦੋਂ ਆਪਣੇ ਦੀਵਾਨ ਲਾਏ ਸੀਗੇ ਤਾਂ ਉਹਦਾ ਪ੍ਰਚਾਰ ਸੁਣ ਕੇ ਬਹੁਤ ਸਾਰੇ ਜਿਹੜੇ ਡੇਰਾ ਪ੍ਰੇਮੀ ਆ ਉਹਨਾਂ ਨੇ ਉਹ ਜਿਹੜੇ ਡੇਰਾ ਸਰਸਾ ਦੇ ਲੋਕਟ ਵਗੈਰਾ ਨੇ ਉਹ ਲਾਹ ਦਿੱਤੇ ਸੀ, ਭਾਵ ਡੇਰੇ ਨੂੰ ਸੜ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਮਤਲਬ ਗੁੱਸੇ ਦੇ ਵਿੱਚ ਆਏ ਹੋਏ ਜਿਹੜਾ ਇਹ ਕਿਵੇਂ ਡੇਰਾ ਸਰਸਾ ਦੇ ਵਿੱਚ ਫਿਰ ਉਹਦੇ ਤੇ ਚਰਚਾ ਹੋਈ ਸਾਰੇ ਮਾਮਲੇ ਦੇ ਉੱਪਰ ਤੇ ਉੱਥੇ ਹਨੀਪ੍ਰੀਤ ਜਿਹੜੀ ਕਿ ਰਾਮ ਰਹੀਮ ਦੀ ਮੂੰਹ ਬੋਲੀ ਧੀ ਦੱਸੀ ਜਾਂਦੀ ਹੈ, ਉਹਦੇ ਵੱਲੋਂ ਇਹ ਗੱਲ ਕਿਹਾ ਸੀ ਵੀ ਜੇ ਉਹ ਸਾਡੇ ਗੁਰੂ ਦੀ ਬੇ ਮਤਲਬ ਉਹਨਾਂ ਨੇ ਇਸ ਤਰ੍ਹਾਂ ਸਰੂਪ ਨੂੰ ਰੋਲਿਆ ਗਾ, ਲੋਕਟ ਲਾਹੇ ਆ, ਕਿਉਂਕਿ ਉਹਦੇ ਉੱਪਰ ਜਿਹੜਾ ਸਰਸੇ ਵਾਲੇ ਡੇਰੇ ਦੇ ਦੋ ਤਿੰਨ ਮੁਖੀਆਂ ਦੀਆਂ ਤਸਵੀਰਾਂ ਹੁੰਦੀਆਂ ਨੇਗੀਆਂ ਜਿਹੜੇ ਲੋਕਟ ਨੇ, ਉਹਨਾਂ ਨੇ ਕਿਹਾ ਵੀ ਜੇ ਸਾਡੇ ਗੁਰੂਆਂ ਦੇ ਸਰੂਪ ਨੂੰ ਰੋਲਿਆ ਗਿਆ ਤਾਂ ਆਪਾਂ ਫਿਰ ਉਹਨਾਂ ਦੇ, ਤੁਸੀਂ ਮਰੇ ਹੋਏ ਹੋ, ਤੁਸੀਂ ਫਿਰ ਕੀ ਕਰਦੇ ਹੋ, ਤੁਸੀਂ ਫਿਰ ਉਹਨਾਂ ਦੇ ਗੁਰੂ ਦੇ ਸਰੂਪ ਨੂੰ ਵੀ ਉਸੇ ਤਰ੍ਹਾਂ ਕਰੋ ਜਿਸ ਤਰ੍ਹਾਂ ਸਾਡੇ ਗੁਰੂ ਦੇ ਸਰੂਪ ਨਾਲ ਹੋਇਆ। ਤਾਂ ਉਸ ਤੋਂ ਬਾਅਦ ਇਹ ਘਟਨਾਵਾਂ ਜਿਹੜੀਆਂ ਅੰਜਾਮ ਦਿੱਤੀਆਂ ਗਈਆਂ, ਇਹਦੇ ਲਈ ਬਕਾਇਦਾ ਕੁਝ ਦੋ ਕਰੋੜ ਰੁਪਈਏ ਦੇ ਬਜਟ ਦੀ ਵੀ ਗੱਲ ਉਹ ਪ੍ਰਦੀਪ ਕਲੇਰ ਨੇ ਕਿਹਾ, ਬਹੁਤ ਕੁਝ ਇਹਦੇ ਵਿੱਚ ਸਾਹਮਣੇ ਆ ਗਿਆ। ਪਰ ਉਸ ਤੋਂ ਬਾਅਦ ਅਜੇ ਤੱਕ ਮਤਲਬ ਕਮਾਲ ਦੀ ਗੱਲ ਆ ਵੀ ਇਹ ਕੇਸ ਆ ਜਿਹੜੇ ਐਂ ਤੁਰੇ ਫਿਰਦੇ ਆ, ਵੀ ਇਹਦੀ ਸੁਣਵਾਈ ਕਿੱਥੇ ਹੋਊਗੀ? ਇੰਨਾ ਕੁਝ ਬਾਹਰ ਆਉਣ ਤੋਂ ਬਾਅਦ ਵੀ ਇਹਦੀ ਜਿਹੜੀ ਅਜੇ ਤੱਕ ਸੁਣਵਾਈ ਆ ਉਹ ਉਹੀ ਨਹੀਂ ਸ਼ੁਰੂ ਹੋ ਰਹੀ ਹੈਗੀ। ਸੋ ਇਨਸਾਫ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈਗੀ। ਸੋ ਸੁਰਜੀਤ ਪਾਤਰ ਉਹ ਕਹਿੰਦੇ ਨੇ ਕਿ ਬੰਦੇ ਬਿਰਖ ਹੋ ਗਏ ਫੈਸਲਾ ਸੁਣਦਿਆਂ ਸੁਣਦਿਆਂ। ਸੋ ਲੱਗਦਾ ਇਸੇ ਤਰ੍ਹਾਂ ਹੀ ਆ ਵੀ ਇਹਦਾ ਫੈਸਲਾ ਕਦੋਂ ਹੋਊਗਾ ਇਹਦੇ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਹਜੇ ਤਾਂ। ਸ਼ਾਇਦ ਸੁਣਵਾਈ ਕਿੱਥੇ ਹੋਣੀ ਹੈ, ਇਹੀ ਫੈਸਲਾ ਹੋ ਜੇ ਆਉਣ ਵਾਲੇ ਜਿਹੜੀ ਆਹ ਤਰੀਕ ਦਿੱਤੀ ਹੈਗੀ ਅਕਤੂਬਰ ਮਹੀਨੇ ਦੀ, ਤੇ ਉਹਦੇ ਵਿੱਚ ਤਾਂ ਗਨੀਮਤ ਮੰਨੀ ਜਾਊਗੀ। ਜੀ ਰਾਜਵਿੰਦਰ।
ਬਿਲਕੁਲ ਸਰ, ਤੁਸੀਂ ਸਹੀ ਕਿਹਾ, ਕਿਉਂਕਿ ਜੇਕਰ ਅਸੀਂ ਅਦਾਲਤ ਦੇ ਵੱਲੋਂ ਇਨਸਾਫ ਦੀ ਗੱਲ ਕਰੀਏ ਤਾਂ ਅਜੇ ਨਹੀਂ ਮਿਲਿਆ, ਬਹੁਤ ਲੰਬਾ ਸਮਾਂ ਹੋ ਗਿਆ। ਜਿਵੇਂ ਤੁਸੀਂ ਕਿਹਾ, ਕਈ ਕਮਿਸ਼ਨ ਵੀ ਬਿਠਾਏ, ਕਈ ਸਰਕਾਰਾਂ ਨੇ ਵੀ ਇਸ ਬੇਅਦਬੀ ਨੂੰ ਇਨਸਾਫ ਦਿਵਾਵਾਂਗੇ, ਬੇਅਦਬੀ ਦਾ ਇਨਸਾਫ ਲੋਕਾਂ ਨੂੰ ਮਿਲੇਗਾ, ਇਸ ਦੇ ਨਾਂ ਤੇ ਵੋਟਾਂ ਵੀ ਲਈਆਂ, ਪਰ ਅਜੇ ਤੱਕ ਵੀ ਜਿਹੜੀ ਹੈਗੀ ਆ ਇਨਸਾਫ ਦੀ ਉਡੀਕ ਕੀਤੀ ਜਾ ਰਹੀ ਹੈ।
ਹੂੰ
ਤੁਸੀਂ ਸਾਡੇ ਨਾਲ ਜੁੜੇ, ਅਸੀਂ ਅਹਿਮ ਖਬਰਾਂ ਤੇ ਚਰਚਾ ਕੀਤੀ ਹੈ। ਕੱਲ ਫਿਰ ਹਾਜ਼ਰ ਹੋਵਾਂਗੇ। ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਜੀ।